Punjabi Radio USA ਸੁਣ ਰਹੇ, ਦੇਖ ਰਹੇ ਸਾਰੇ ਹੀ ਸਰੋਤਿਆਂ ਤੇ ਦਰਸ਼ਕਾਂ ਨੂੰ ਨਿੱਘੀ ਜੀ ਆਇਆਂ ਨੂੰ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਰਾਜਕਨਵੀਰ ਸਿੰਘ ਪ੍ਰੋਗਰਾਮ ਖਬਰ ਤੇ ਨਜ਼ਰ ਲੈ ਕੇ ਹਾਜ਼ਰ ਹਾਂ। ਜੁੜ ਚੁੱਕੇ ਨੇ ਆਪਣੇ ਨਾਲ ਪੰਜਾਬ ਤੋਂ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਰਥਲ ਜੀ, ਵੱਖ-ਵੱਖ ਖਬਰਾਂ ਦੇ ਉੱਤੇ ਝਾਤ ਪਾਉਣ ਦੇ ਲਈ। ਦੀਪਕ ਜੀ, ਜੀ ਆਇਆਂ ਨੂੰ, ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਾਜਕਰਨ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਾਡੇ ਅੱਜ ਦੇ ਇਸ ਪ੍ਰੋਗਰਾਮ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ 'ਚ ਸਹਿਯੋਗ ਕਰਦੇ ਨੇ ਖਾਲਸਾ ਇੰਸ਼ੋਰੈਂਸ ਏਜੰਸੀ, ਜਿਨ੍ਹਾਂ ਦੇ ਕੋਲੋਂ ਹਰ ਇੱਕ ਤਰੀਕੇ ਦੀ ਇੰਸ਼ੋਰੈਂਸ ਕਰਵਾ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਲਈ ਕਾਲ ਕਰ ਸਕਦੇ ਹੋ 408 272 2500 ਦੇ ਉੱਤੇ। ਟਿਰਕਿਆਣਾ immigration law firm, US immigration ਦਾ ਹੋਵੇ ਕਿਸੇ ਵੀ ਤਰੀਕੇ ਦਾ ਕੰਮ, ਕਾਲ ਅਟਾਰਨੀ ਜੇ ਟਿਰਕਿਆਣਾ 415 909 0503। ਗੁਰਦੀਪ ਸਿੰਘ ਵਿਰਦੀ ਕਲੋਵਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਜਿੰਦ ਕੌਰ, ਅਨਾਇਤ ਕੌਰ ਬੇਕਰਸਫੀਲਡ, ਮਹਿੰਦਰ ਸਿੰਘ, ਮਹਿੰਦਰ ਕੌਰ ਮੱਟੂ ਯੂਬਾ ਸਿਟੀ, ਅਮਰੀਕ ਸਿੰਘ ਅਟਵਾਲ, ਜਰਨੈਲ ਸਿੰਘ ਯੂਬਾ ਸਿਟੀ, ਜਸਵਿੰਦਰ ਸਿੰਘ ਨਾਗਰਾ ਰੋਜ਼ਵਿਲ, ਜਰਨੈਲ ਸਿੰਘ ਸਿਆਟਲ। ਇਹਨਾਂ ਸਾਰਿਆਂ ਦਾ ਧੰਨਵਾਦ। ਜੇ ਤੁਸੀਂ ਵੀ ਇਸ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ, ਸੰਪਰਕ ਕਰ ਸਕਦੇ ਹੋ 408 722 7698 ਦੇ ਉੱਤੇ। ਦੀਪਕ ਜੀ, ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਜਿਨ੍ਹਾਂ ਦਾ ਦੇਹਾਂਤ ਹੋ ਗਿਆ, ਉਹ ਆਰਥਿਕਤਾ ਦੇ ਵੀ ਵੱਡੇ ਡਾਕਟਰ ਸਨ ਡਾਕਟਰ ਮਨਮੋਹਨ ਸਿੰਘ।
ਬਿਲਕੁਲ ਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਸੂਝ ਬੂਝ ਤੇ ਉਹਨਾਂ ਦੀ ਸਿਆਣਪ, ਉਹਦਾ ਲਾਹਾ ਦੁਨੀਆ ਨੇ ਵੀ ਲਿਆ, ਭਾਰਤ ਨੇ ਵੀ ਲਿਆ ਤੇ ਉਹਨਾਂ ਨੇ ਆਪਣੀ ਕਾਬਲੀਅਤ ਮਨਵਾਈ ਵੀ ਹੈ। ਡਾਕਟਰ ਮਨਮੋਹਨ ਸਿੰਘ ਹੋਰੀ ਜਿਹੜੇ ਸਾਂਝੇ ਪੰਜਾਬ 'ਚ ਜਨਮੇ ਸੀਗੇ, ਜਿਹੜਾ ਹੁਣ ਉਸ ਪਾਸੇ ਰਹਿ ਗਿਆ, ਤੇ ਉਧਰੋਂ ਇੱਧਰ ਆ ਕੇ ਮਤਲਬ ਉਹਨਾਂ ਦਾ ਪ੍ਰਧਾਨ ਮੰਤਰੀ ਬਣਨਾ, ਇਹ ਇੱਕ ਸੰਘਰਸ਼ ਦੀ ਕਹਾਣੀ ਦਾ ਸਿਖਰ ਵੀ ਹੈ। ਉਹਨਾਂ ਦੇ ਉਸ ਜਿਹੜੇ ਉਹ ਸਕੂਲ 'ਚੋਂ ਪੜ੍ਹਦੇ ਸੀਗੇ, ਮਤਲਬ ਬਚਪਨ 'ਚ ਜਿਹੜਾ ਪ੍ਰਾਇਮਰੀ ਸਕੂਲ ਆਪਾਂ ਕਹਿੰਦੇ ਹਾਂ, ਉਸ ਸਕੂਲ ਦਾ ਨਾਮ ਉਹਨਾਂ ਨੇ ਜਦੋਂ ਪ੍ਰਧਾਨ ਮੰਤਰੀ ਬਣੇ ਸੀ ਤਾਂ ਪਾਕਿਸਤਾਨ ਪੰਜਾਬ ਨੇ, ਪਾਕਿਸਤਾਨ ਸਰਕਾਰ ਨੇ ਉਸ ਦਾ ਨਾਮ ਇਹਨਾਂ ਦੇ ਨਾਮ ਤੇ ਸਰਦਾਰ ਜੀ ਸਕੂਲ, ਮਤਲਬ ਡਾਕਟਰ ਮਨਮੋਹਨ ਸਿੰਘ ਸਕੂਲ, ਉਸ ਨਾਂ ਤੇ ਰੱਖਿਆ। ਸੋ ਇਹ ਵੀ ਮਤਲਬ ਉਹਨਾਂ ਦੇ ਯਾਦਾਂ 'ਚ ਰਿਹਾ। ਤੇ ਉਹਨਾਂ ਦੇ ਨਾਲ ਦੇ ਪੜ੍ਹੇ ਵੀ ਉਹਨਾਂ ਨੂੰ ਜਦੋਂ ਮਿਲਦੇ ਸੀ ਤਾਂ ਮਤਲਬ ਖਾਸ ਕਰ ਚੰਡੀਗੜ੍ਹ ਜਿਵੇਂ ਉਹਨਾਂ ਦਾ ਇੱਥੇ ਕਾਲਜ ਹੋਇਆ, ਤੇ ਉਹ ਕਹਿੰਦੇ ਕਿ ਇਹ ਬੰਦੇ ਦੀ ਸਾਦਗੀ ਹੈ ਕਿ ਇੰਨੇ ਸਾਲਾਂ ਬਾਅਦ ਵੀ ਉਹ ਸਾਡੇ ਨਾਵਾਂ ਤੋਂ ਵੀ ਯਾਦ ਸੀਗਾ, ਸਾਨੂੰ ਰੱਖ ਰਿਹਾ ਸੀਗਾ। ਸੋ ਇਹ ਉਹਨਾਂ ਦੀ ਇੱਕ ਜ਼ਿੰਦਗੀ ਦਾ ਹਿੱਸਾ ਰਿਹਾ। ਸੋ ਡਾਕਟਰ ਮਨਮੋਹਨ ਸਿੰਘ ਹੋਰੀ 26 ਸਤੰਬਰ ਨੂੰ ਜਨਮਦੇ ਨੇ ਤੇ 26 ਦਸੰਬਰ ਨੂੰ ਉਹਨਾਂ ਦਾ ਦੇਹਾਂਤ ਹੁੰਦਾ। ਤਾਰੀਖ ਸੇਮ ਹੈ, 1932 ਤੋਂ ਲੈ ਕੇ 2024 ਤੱਕ 92 ਸਾਲਾਂ ਦਾ ਸਫ਼ਰ।
ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਕਾਂਗਰਸ ਪਾਰਟੀ ਦੇ ਨਾਲ ਤੁਰਦਿਆਂ ਵਿੱਤ ਮੰਤਰੀ, ਫਿਰ ਪ੍ਰਧਾਨ ਮੰਤਰੀ ਦਾ ਸਫ਼ਰ ਤੈਅ ਕੀਤਾ। ਕਾਂਗਰਸ ਪਾਰਟੀ ਸਾਡੇ ਲਈ ਕਈ ਸਵਾਲਾਂ ਦੇ ਘੇਰੇ 'ਚ ਰਹੀ ਆ, ਉਸ ਨੂੰ ਨਾ ਮਾਫ ਕੀਤਾ ਜਾ ਸਕਦਾ, ਨਾ ਉਸ ਦਾ ਇਸ ਗੱਲ ਦੇ ਲਈ ਕਦੇ ਉਸ ਪਹਿਲੂ ਤੇ ਗੱਲ ਆ ਸਕਦੀ ਹੈ, ਚਾਹੇ ਉਹ ਦਰਬਾਰ ਸਾਹਿਬ ਦੇ ਹਮਲੇ ਦੀ ਗੱਲ ਹੋਵੇ, ਚਾਹੇ ਸਿੱਖ ਕਤਲੇਆਮ ਦਾ ਪਹਿਲੂ ਹੋਵੇ, ਪਰ ਉਹ ਅਜਿਹੀ ਪਾਰਟੀ 'ਚ ਰਹਿੰਦਿਆਂ ਆਪਣੀ ਦਿੱਖ ਨੂੰ ਕਾਇਮ ਰੱਖਣਾ, ਆਪਣੀ ਇਮਾਨਦਾਰੀ ਨੂੰ ਕਾਇਮ ਰੱਖਣਾ ਔਰ ਆਪਣੇ ਸਤਿਕਾਰ ਨੂੰ ਕਾਇਮ ਰੱਖਣਾ, ਇਹ ਉਹਨਾਂ ਦੀ ਕਾਬਲੀਅਤ ਦਾ ਇੱਕ ਹਿੱਸਾ ਹੈ ਕਿ ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਰਾਜਨੀਤਿਕ ਖੇਤਰ ਦੇ ਵਿੱਚ ਅਜਿਹੀ ਪਾਰਟੀ ਨਾਲ ਤੁਰਦਿਆਂ ਹੋਇਆਂ ਵੀ ਆਪਣੇ ਕੱਪੜਿਆਂ ਨੂੰ ਦਾਗ ਨਹੀਂ ਕੋਈ ਲੱਗਣ ਦਿੱਤਾ। ਇਹ ਉਹਨਾਂ ਦੀ ਮਕਬੂਲੀਅਤ ਦਾ ਵੀ, ਉਹਨਾਂ ਦੀ ਸਮਝ ਦਾ ਵੀ ਇੱਕ ਪ੍ਰਦਰਸ਼ਨ ਹੈ। ਜਿੱਥੋਂ ਤੱਕ ਆਰਥਿਕ ਸੁਧਾਰਾਂ ਦੀ ਗੱਲ ਹੈ ਕਿ ਉਹ ਇਕਨੋਮਿਕਲੀ ਮਾਹਰ ਸੀਗੇ, ਆਰਥਿਕਤਾ ਦੇ ਮਾਹਰ ਸੀਗੇ, ਇਸ ਲਈ ਉਸ ਪੱਖ ਉਹਨਾਂ ਦਾ ਹਮੇਸ਼ਾ ਮਜ਼ਬੂਤ ਰਿਹਾ। ਜਦੋਂ ਦੁਨੀਆ ਦੇ ਵਿੱਚ ਆਰਥਿਕ ਮੰਦੀ ਆਈ ਤਦ ਵੀ ਉਹ ਚੋਂ ਭਾਰਤ ਨੂੰ ਕੱਢ ਕੇ ਲਿਜਾਣ ਚੋਂ ਕਾਮਯਾਬ ਹੋਏ ਔਰ ਉਹ ਇਸ ਨੋਟਬੰਦੀ ਦੇ ਹਵਾਲੇ ਨਾਲ ਵੀ ਉਹ ਪਹਿਲਾਂ ਇਹ ਚੇਤਨ ਕਰਦੇ ਰਹੇ ਕਿ ਇਹ ਸਹੀ ਨਹੀਂ ਹੋਏਗਾ, ਦੇਸ਼ ਲਈ ਖਤਰਨਾਕ ਹੋਏਗਾ। ਫਿਰ ਉਹ ਨੋਟਬੰਦੀ ਦੀਆਂ ਕਰਤੂਤਾਂ ਨੂੰ ਲੁਕਾਉਣ ਲਈ ਹੁਣ ਵਾਲੀ ਸਰਕਾਰ ਨੇ ਬਹੁਤ ਕੁਝ ਕੀਤਾ ਤਾਂ ਕਿ ਉਹ ਗੱਲ ਨਾ ਉੱਭਰ ਸਕੇ। ਸੋ ਡਾਕਟਰ ਮਨਮੋਹਨ ਸਿੰਘ ਹੋਰੀ ਪੰਜਾਬ ਨਾਲ ਵੀ ਉਹਨਾਂ ਦਾ ਵਾਬਸਤਾ ਰਿਹਾ। ਬੇਸ਼ੱਕ ਰਾਜਨੀਤਿਕ ਤੌਰ ਤੇ ਪੰਜਾਬ ਨੇ ਉਹਨਾਂ ਨੂੰ ਉਹ ਸਾਥ ਨਹੀਂ ਦਿੱਤਾ ਜਿਹਦੀ ਉਹ ਉਮੀਦ ਕਰਦੇ ਸੀ ਕਿ ਮੈਨੂੰ ਇੱਥੋਂ ਮਿਲੇਗਾ, ਪਰ ਉਸ ਦੇ ਬਾਵਜੂਦ ਵੀ ਉਹਨਾਂ ਕੋਲ ਜਦੋਂ ਵੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਜਿਹੜੇ ਹੁਣ ਇਸ ਦੁਨੀਆ 'ਚ ਨਹੀਂ ਰਹੇ, ਉਹ ਜਿੰਨੀ ਵਾਰ ਵੀ ਕੋਈ ਪ੍ਰੋਜੈਕਟ ਲੈ ਕੇ ਗਏ ਨੇ, ਮਨਮੋਹਨ ਸਿੰਘ ਤੋਂ ਮਨਜ਼ੂਰ ਕਰਾ ਕੇ ਹੀ ਮੁੜੇ ਨੇ, ਮਨਮੋਹਨ ਸਿੰਘ ਨੂੰ ਹਾਮੀ ਭਰ ਕੇ ਹੀ ਮੁੜੀ ਆ। ਦੂਸਰਾ, ਇਹਦੇ ਉਲਟ ਜਿਹੜੀ ਸਰਕਾਰ 'ਚੋਂ ਭਾਈਵਾਲ ਸੀ ਬੀਜੇਪੀ ਦੀ, ਮੋਦੀ ਕੋਲ ਜਦ ਵੀ ਗਏ ਨੇ ਉਹਨਾਂ ਨੇ ਬਿਨਾਂ ਚੀਨੀ ਵਾਲਾ ਮਤਲਬ ਚਾਹ ਦਾ ਕੱਪ ਫੜਾਇਆ ਤੇ ਗੁਲਦਸਤਾ ਲਿਆ ਤੇ ਤੁਰ ਤੇ, ਸੋ ਉੱਥੋਂ ਕਦੇ ਕੁਝ ਮਿਲਿਆ ਨਹੀਂ। ਇਹ ਵੀ ਇੱਕ ਫਰਕ ਹੈਗਾ। ਸੋ ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਜੇਕਰ ਆਪਾਂ ਮੁਲਕ ਦੇ ਹਵਾਲੇ ਨਾਲ ਦੇਣ ਦੇਖੀਏ ਤਾਂ ਉਹਦੇ ਵਿੱਚ ਆਧਾਰ ਕਾਰਡ ਵਰਗੀ ਯੋਜਨਾ ਉਹ ਲੈ ਕੇ ਆਏ, ਉਸ ਤੋਂ ਬਾਅਦ ਫਿਰ RTI ਸੂਚਨਾ ਅਧਿਕਾਰ ਜਿਹੜਾ ਹੈਗਾ ਉਹ ਇਹਨਾਂ ਦੀ ਦੇਣ ਹੈ। ਇਹਦੇ ਨਾਲ ਨਰੇਗਾ, ਚਾਹੇ ਨਰੇਗਾ 'ਚ ਅਜੇ ਵੀ ਕਈ ਖਾਮੀਆਂ, ਕਈ ਉਹਨੂੰ ਪੂਰਾ ਕਰਨ ਦੀ ਲੋੜ ਆ, ਪਰ ਪਿੰਡਾਂ ਦੇ ਵਿੱਚ ਰੁਜ਼ਗਾਰ ਦਾ ਰਾਹ ਖੋਲ੍ਹਣ ਵਾਲੇ ਤੇ ਉਸ ਨਰੇਗਾ ਵਰਗੀ ਯੋਜਨਾ ਇਹ ਲੈ ਕੇ ਆਏ। ਤੇ ਜੇ ਮੈਂ ਪੰਜਾਬ ਦੇ ਹਵਾਲੇ ਨਾਲ ਵੀ ਦੇਖਾਂ ਤਾਂ ਪੰਜਾਬ ਦੇ ਵਿੱਚ ਵੱਡੇ ਇਹਨਾਂ ਦਾ ਯੋਗਦਾਨ ਰਿਹਾ, ਚਾਹੇ ਉਹ ਮਤਲਬ ਸਿੱਧੇ ਰੂਪ 'ਚ ਜੇਕਰ ਆਪਾਂ ਦੇਖੀਏ ਗੁਜਰਾਲ ਸਾਹਿਬ ਤੇ ਮਨਮੋਹਨ ਸਿੰਘ ਦੋ ਅਜਿਹੇ ਪ੍ਰਧਾਨ ਮੰਤਰੀ ਨੇ ਜਿਹੜੇ ਸਾਡੇ ਪੰਜਾਬੀ ਭਾਈਚਾਰੇ ਚੋਂ ਆਉਂਦੇ ਨੇ, ਪਰ ਸਿੱਖ ਭਾਈਚਾਰੇ ਚੋਂ ਭਾਰਤ ਦੇ ਇਕਲੌਤੇ ਪ੍ਰਧਾਨ ਮੰਤਰੀ ਨੇ ਡਾਕਟਰ ਮਨਮੋਹਨ ਸਿੰਘ ਉਹਨਾਂ ਨੂੰ ਜਿਹੜੇ ਬਣੇ। ਸੋ ਪੰਜਾਬ ਦਾ ਜਿਹੜਾ ਕਰਜ਼ਾ ਸੀਗਾ, ਉਹ ਕਰਜ਼ੇ ਦੇ ਵਿੱਚ ਜੇ ਸ਼ੁਰੂਆਤ ਗੁਜਰਾਲ ਸਾਹਿਬ ਨੇ ਕੀਤੀ ਤਾਂ ਉਹ 'ਚ ਯੋਗਦਾਨ ਵੱਡਾ ਮਨਮੋਹਨ ਸਿੰਘ ਹੋਰਾਂ ਨੇ ਪਾਇਆ ਉਹਨੂੰ ਮਾਫ ਕਰਨ ਦਾ।
ਪਰ ਉਹ ਕਰਜ਼ਾ ਜਿਹੜਾ ਲਗਭਗ ਕਾਫੀ ਹੱਦ ਤੱਕ ਗੁਜਰਾਲ ਸਾਹਿਬ ਔਰ ਉਹਨਾਂ ਨੇ, ਮਨਮੋਹਨ ਜੀ ਹੋਰਾਂ ਨੇ ਮਾਫ ਕੀਤਾ। ਅੱਜ ਜਿਹੜਾ ਕਰਜ਼ਾ ਇਹ ਇਹਨਾਂ ਦੀਆਂ ਆਪਣੀਆਂ ਗਲਤੀਆਂ ਨਲਾਇਕੀਆਂ ਵਾਲਾ ਕਰਜ਼ਾ, ਇਹ ਰਾਜਨੀਤਿਕ ਚਾਲਾਂ ਵਾਲਾ ਕਰਜ਼ਾ। ਸੋ ਵੈਸੇ ਤਾਂ ਉਹ ਕਰਜ਼ਾ ਵੀ ਸਾਡੇ ਤੋਂ ਵਸੂਲਣਾ ਗਲਤ ਹੈ, ਹੈ ਨਾ, ਜਿਹੜਾ ਉਸ ਸਮੇਂ ਦਾ ਕਿ ਜੀ ਹਾਂ ਸਿਕਿਉਰਟੀਆਂ ਦੇ ਨਾਤੇ ਤੇ, ਪਰ ਉਹਨੂੰ ਲਾਹੁਣ ਦੇ ਵਿੱਚ ਵੀ ਮਤਲਬ ਕਿ ਉਹਨਾਂ ਨੂੰ ਕੁਝ ਮਾਫ ਕਰਨ 'ਚ ਵੀ ਮਨਮੋਹਨ ਸਿੰਘ ਔਰ ਗੁਜਰਾਲ ਸਾਹਿਬ ਦਾ ਯੋਗਦਾਨ ਰਿਹਾ। ਉਸ ਤੋਂ ਬਿਨਾਂ ਵੀ ਜੇਕਰ ਮੈਂ ਗੱਲ ਕਰਾਂ ਤਾਂ ਅੰਮ੍ਰਿਤਸਰ ਕਲਕੱਤਾ ਜਿਹੜਾ ਮਤਲਬ ਕਿ ਕੋਰੀਡੋਰ ਹੈ, ਉਹ ਇਹਨਾਂ ਦੀ ਦੇਣ ਹੈ। ਬਠਿੰਡਾ ਦੇ ਵਿੱਚ ਜਿਹੜੀ ਰਿਫਾਈਨਰੀ ਹੈ ਰਾਮਾ ਮੰਡੀ ਲੱਗੀ ਹੋਈ, ਉਹ ਇਹਨਾਂ ਦੀ ਦੇਣ ਹੈ। ਰੋਪੜ ਦੀ IIT ਇਹਨਾਂ ਦੀ ਦੇਣ ਹੈ। ਪਟਿਆਲਾ 'ਚ ਨੈਸ਼ਨਲ ਲਾਅ ਯੂਨੀਵਰਸਿਟੀ ਇਹਨਾਂ ਦੀ ਦੇਣ ਹੈ। ਸੋ ਸ਼ਹੀਦ ਭਗਤ ਸਿੰਘ ਹੋਰਾਂ ਦੇ ਸਮਾਰਕ ਬਣਾਉਣ 'ਚ ਵੱਡਾ ਯੋਗਦਾਨ ਹੈ। ਸੋ ਇਸੇ ਤਰ੍ਹਾਂ ਜਦੋਂ ਮਤਲਬ ਤੀਜੀ ਸ਼ਤਾਬਦੀ ਮਨਾਈ ਗਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਤਾ ਗੱਦੀ ਦੀ, ਤਾਂ ਉਸ ਮੌਕੇ ਤਲਵੰਡੀ ਸਾਬੋ ਲਈ ਤੇ ਸ੍ਰੀ ਅਨੰਦਪੁਰ ਸਾਹਿਬ ਦੇ ਲਈ ਵੱਡੀਆਂ ਗ੍ਰਾਂਟਾਂ ਦੇ ਕੇ, ਸੋ ਇਸ ਲਈ ਬਾਕੀ ਜਿਹੜੇ ਪ੍ਰੋਜੈਕਟ ਇੰਨੇ ਨੇ ਕਿ ਜਿਹੜੇ ਇਹਨਾਂ ਕੋਲ ਗਏ ਉਹ ਲੈ ਕੇ ਆਏ। ਹੁਣ ਇਹਨਾਂ ਦੇ ਜਾਣ ਤੋਂ ਬਾਅਦ ਪੂਰੀ ਦੁਨੀਆ ਤੋਂ ਸ਼ੋਕ ਸੁਨੇਹੇ ਆ ਰਹੇ ਨੇ, ਪੰਜਾਬ ਤੋਂ ਲੀਡਰਸ਼ਿਪ ਜਾ ਰਹੀ ਆ, ਇਹਨਾਂ ਦੀ ਆਪਣੀ ਪਾਰਟੀ ਨਾਲ ਸੰਬੰਧਿਤ ਵੀ, ਦੂਜੀਆਂ ਪਾਰਟੀਆਂ ਨਾਲ। ਪੰਜਾਬ ਦੇ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਹੋਰੀ ਕੱਲ੍ਹ ਗਏ ਸੀਗੇ ਪੰਜਾਬ ਸਰਕਾਰ ਵੱਲੋਂ ਮਤਲਬ ਸ਼ਰਧਾਂਜਲੀ ਭੇਟ ਕਰਨ, ਉਹਨਾਂ ਦੇ ਅੰਤਿਮ ਦਰਸ਼ਨ ਕਰਨ, ਕਿਉਂਕਿ ਮੁੱਖ ਮੰਤਰੀ ਸਾਹਿਬ ਤਾਂ ਆਸਟ੍ਰੇਲੀਆ ਨੇ। ਸੋ ਉੱਥੋਂ ਹੀ ਉਹਨਾਂ ਨੂੰ ਪਤਾ ਲੱਗਾ ਕਿ ਇਹ ਵਾਪਰੀ ਹੈ ਤੇ ਉੱਥੋਂ ਹੀ ਉਹਨਾਂ ਨੇ ਕਿਹਾ ਕਿ ਜੀ ਕਿ ਭਾਰਤ ਨੂੰ ਬਹੁਤ ਘਾਟਾ ਪੈ ਗਿਆ। ਉੱਥੇ ਹੀ ਉਹਨਾਂ ਨੇ ਤੋਲ ਮੋਲ ਕੇ ਹਿਸਾਬ ਲਾ ਲਿਆ ਕਿ ਬਹੁਤ ਵੱਡਾ ਘਾਟਾ। ਸੋ ਅੱਜ ਦੇਖਦੇ ਹਾਂ ਕਿ ਕੀ ਪੰਜਾਬ ਦੇ ਮੁੱਖ ਮੰਤਰੀ ਇਸ ਮੌਕੇ ਪਹੁੰਚਦੇ ਆ, ਕਿਉਂਕਿ ਇਕਲੌਤੇ ਸਿੱਖ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਵੀ, ਪੰਜਾਬ ਦੇ ਨਾਲ ਸੰਬੰਧ ਹੋਣ ਦੇ ਨਾਤੇ ਵੀ, ਪੰਜਾਬੀ ਹੋਣ ਦੇ ਨਾਤੇ ਵੀ ਔਰ ਦੇਸ਼ ਦੇ ਇੱਕ ਚੰਗੇ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਉੱਥੇ ਜਾਣਾ ਬਣਦਾ। ਸੋ ਬੇਸ਼ੱਕ ਭੋਗ ਤੇ ਚਲੇ ਜਾਣਗੇ, ਪਰ ਕੀ ਹੁਣ ਉਹ ਛੁੱਟੀਆਂ ਵਿਚਾਲੇ ਛੱਡ ਕੇ ਆਉਣਗੇ? ਇਹ ਸਭ ਦੀਆਂ ਨਜ਼ਰਾਂ ਇਸ ਗੱਲ ਤੇ ਟਿਕੀਆਂ ਨੇ। ਤੇ ਦੂਸਰਾ, ਭਾਰਤ ਦੀ ਮੌਜੂਦਾ ਸਰਕਾਰ ਦਾ ਰੋਲ ਸਵਾਲਾਂ ਦੇ ਘੇਰੇ 'ਚ ਆ ਗਿਆ, ਉਹਨਾਂ ਦੀ ਭੂਮਿਕਾ ਸਵਾਲਾਂ ਦੇ ਘੇਰੇ 'ਚ ਆ ਗਈ ਹੈ। ਮਤਲਬ ਇਹਨਾਂ ਦੇ ਪਰਿਵਾਰਕ ਜੀਆਂ ਦੀ, ਮਨਮੋਹਨ ਸਿੰਘ ਜੀ ਹੋਰਾਂ ਦੇ, ਔਰ ਨਾਲ ਦੀ ਨਾਲ ਮਤਲਬ ਕਿ ਜਿਹੜਾ ਕਾਂਗਰਸ ਪਾਰਟੀ ਆ ਉਹਨਾਂ ਦੀ ਇੱਕ ਦਿਲੀ ਇੱਛਾ ਸੀਗੀ ਕਿ ਇਹਨਾਂ ਦਾ ਅੰਤਮ ਸੰਸਕਾਰ ਉਸ ਥਾਂ ਤੇ ਕਰੀਏ ਜਿੱਥੇ ਉਹਨਾਂ ਦਾ ਸਮਾਰਕ ਬਣਨਾ ਹੋਵੇ। ਸੋ ਪਤਾ ਲੱਗ ਰਿਹਾ ਕਿ ਰਾਜਘਾਟ ਤੇ ਅਜੇ ਤੱਕ ਉਹਨਾਂ ਨੂੰ ਥਾਂ ਉਪਲਬਧ ਨਹੀਂ ਕਰਾਈ ਜਾ ਰਹੀ, ਜਾਂ ਉਹ ਕਹਿੰਦੇ ਸੀ ਕਿ ਜੀ ਸੰਸਕਾਰ ਕਰ ਲਓ ਅਜੇ, ਬਾਅਦ ਚੋਂ ਅਸੀਂ ਥਾਂ ਮੁਕੱਰਰ ਕਰ ਲਾਂਗੇ, ਜਦੋਂ ਕਿ ਸਭ ਦੀ ਇੱਛਾ ਕਿ ਉਹ ਪਹਿਲਾਂ ਹੀ ਮੁਕੱਰਰ ਹੋਵੇ, ਉੱਥੇ ਹੀ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਜਾਵੇ। ਸੋ ਰਾਜਨੀਤਿਕ ਤੌਰ ਤੇ ਪਰਪੱਕ, ਚੁੱਪ ਰਹਿਣ ਵਾਲੇ ਤੇ ਕੰਮ ਬੋਲਣ ਵਾਲੇ ਵਿਅਕਤੀਆਂ ਤੋਂ ਜਾਣੇ ਜਾਂਦੇ ਡਾਕਟਰ ਮਨਮੋਹਨ ਸਿੰਘ ਹੋਰੀ ਸਾਦਗੀ ਦੇ ਬਹੁਤ ਪ੍ਰਤੀਕ ਰਹੇ ਨੇ ਔਰ ਆਪਣੇ ਰੀਤੀ ਰਿਵਾਜਾਂ ਤੋਂ, ਆਪਣੇ ਧਰਾਤਲ ਤੋਂ ਜੁੜੇ। ਇਹਦੀਆਂ ਦੋ ਉਦਾਹਰਨਾਂ ਮੇਰੇ ਕੋਲ ਨੇ, ਜੇ ਮੈਂ ਉਸ ਹਵਾਲੇ ਨਾਲ ਜ਼ਿਕਰ ਕਰਾਂ ਤਾਂ ਕਿ ਜਦੋਂ ਅੰਮ੍ਰਿਤਸਰ ਮਤਲਬ ਕਿ ਆਉਂਦੇ ਨੇ ਦਰਬਾਰ ਸਾਹਿਬ ਤੇ ਇਹਨਾਂ ਨੂੰ ਜਾਣ ਤੋਂ ਰੋਕ ਦਿੱਤਾ ਜਾਂਦਾ ਕਿ ਤੁਸੀਂ ਨਹੀਂ ਜਾ ਸਕਦੇ, ਜਿੱਥੇ ਤੁਹਾਡੀ ਸਿਕਿਉਰਿਟੀ ਹੈ ਕਿ ਤੁਸੀਂ ਉਸ ਆਪਣੇ ਪਰਿਵਾਰਕ ਜੀਆਂ ਕੋਲ ਨਹੀਂ ਜਾ ਸਕਦੇ, ਤਾਂ ਇਹ ਆਪਣੇ ਬੱਚਿਆਂ ਨੂੰ, ਭਤੀਜੇ ਭਤੀਜਿਆਂ ਨੂੰ ਉੱਥੇ ਬੁਲਾਉਂਦੇ ਨੇ ਤੇ ਉੱਥੇ ਬੁਲਾਉਣ ਤੋਂ ਬਾਅਦ ਉਹ ਉਹਨਾਂ ਨੂੰ ਉਵੇਂ ਹੀ ਸਿਰ ਤੇ ਹੱਥ ਰੱਖ ਕੇ ਜਦੋਂ 5-500 ਰੁਪਏ ਦਾ ਸ਼ਗਨ ਦਿੰਦੇ, ਉਹ ਸਟੋਰੀ ਮੈਂ ਕਵਰ ਕੀਤੀ ਸੀ, ਤਾਂ ਉਹ ਕਹਿੰਦੇ ਕਿ ਨਹੀਂ ਅਸੀਂ ਨਹੀਂ ਲੈਣੇ ਜੀ। ਉਹ ਕਹਿੰਦੇ ਨਾ ਨਾ ਪੁੱਤ, ਇਹ ਆਪਣੇ ਸ਼ਗਨ ਹੁੰਦਾ, ਇਹ ਦੇਣਾ ਹੁੰਦਾ।
ਤੋ ਇਹ ਆਪਣੀਆਂ ਜੜ੍ਹਾਂ ਨਾਲ। ਫਿਰ ਇਸੇ ਤਰ੍ਹਾਂ ਇਹਨਾਂ ਦੇ ਭਰਾਵਾਂ ਦੀਆਂ ਅੰਮ੍ਰਿਤਸਰ ਦੁਕਾਨਾਂ ਰਹੀਆਂ ਨੇ। ਇਹ ਪ੍ਰਧਾਨ ਮੰਤਰੀ ਸੀ ਤੇ ਭਰਾ ਉਸ ਸਮੇਂ ਦੁਕਾਨਾਂ ਕਰ ਰਹੇ ਸੀਗੇ ਤੇ ਨਗਰ ਨਿਗਮ ਨੇ ਇੱਕ ਮੁਹਿੰਮ ਚਲਾਈ ਕਿ ਜਿਹੜੀਆਂ ਦੁਕਾਨਾਂ ਦੇ ਬਾਹਰ ਬਾਦਰੇ ਕੱਢ ਲਏ ਜਾਂਦੇ ਨੇ, ਥੜੇ ਬਣਾ ਲਏ ਜਾਂਦੇ ਨੇ, ਉਹ ਤੋੜਨੇ ਆ।
ਹੂੰ ਹੂੰ ਹੂੰ
ਉਹ ਨਗਰ ਨਿਗਮ ਦੇ ਮੁਲਾਜ਼ਮ ਜਦੋਂ ਆਪਣੀ ਕ੍ਰੇਨ ਕਰੂਨ ਲੈ ਕੇ ਉਹ ਸਾਰਾ ਕੁਝ ਤੋੜਦੇ ਆ ਰਹੇ ਸੀ ਤੇ ਉਹ ਪਿੱਛੋਂ 8-10 ਦੁਕਾਨਾਂ ਤੋੜ ਕੇ ਆਏ ਤੇ ਅੱਗੇ ਡਾਕਟਰ ਮਨਮੋਹਨ ਸਿੰਘ ਦੇ ਭਰਾ ਦੀ ਦੁਕਾਨ ਸੀ, ਉਸ ਸਮੇਂ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ, ਉਹ ਇਹ ਦੁਕਾਨ ਛੱਡ ਕੇ ਅਗਲੀਆਂ ਦੁਕਾਨਾਂ ਤੋੜਨ ਲੱਗ ਪਏ।
ਹੂੰ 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 ਹੂੰ
ਤੇ ਇਹਨਾਂ ਦੇ ਭਰਾ ਅੰਦਰੋਂ ਕਾਊਂਟਰ ਛੱਡ ਕੇ ਛਾਲ ਮਾਰ ਕੇ ਬਾਹਰ ਸੜਕ ਤੇ ਆਏ ਤੇ ਉਹਨਾਂ ਨਿਗਮ ਵਾਲਿਆਂ ਦੇ ਮਗਰ ਭੱਜੇ ਕਿ ਪਿੱਛਾਂ ਆਓ, ਪਿੱਛਾਂ ਆਓ, ਇਹ ਸਾਡਾ ਥੜਾ ਵੀ ਤੋੜੋ, ਨਹੀਂ ਤੇ ਦਾਰ ਜੀ ਗੁੱਸੇ ਹੋਣਗੇ ਸਰ।
ਹੂੰ
ਇਹ ਇੱਥੇ ਤਾਂ ਸਾਡਾ MC ਪੰਚ ਨਹੀਂ ਮਾਣ ਹੁੰਦਾ, ਉਹਦੇ ਘਰ ਦੇ ਰਿਸ਼ਤੇਦਾਰ ਨਹੀਂ ਮਾਣ ਹੁੰਦੇ।
ਸਹੀ ਗੱਲ, ਪ੍ਰਧਾਨ
ਤੇ ਦੂਸਰੇ ਪਾਸੇ ਇਹ ਦੋ ਪ੍ਰਤੀਕ ਨੇ ਕਿ ਉਹ ਆਪਣੇ ਰਵਾਇਤਾਂ ਨਾਲ ਵੀ ਜੁੜੇ ਰਹੇ ਔਰ ਸੱਚਾਈ ਨਾਲ ਵੀ ਜੁੜੇ ਰਹੇ, ਇਹ ਸਪਸ਼ਟ। ਸੋ ਯਾਦ ਕੀਤੇ ਜਾਂਦੇ ਰਹਿਣਗੇ ਆਪਣੀ ਸਾਦਗੀ ਲਈ, ਆਪਣੇ ਕੰਮਾਂ ਲਈ।
ਬਿਲਕੁਲ। ਇੱਕ ਵਾਰੀ ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ 'ਚ ਦੀਪਕ ਜੀ ਕਿਹਾ ਸੀ, "History will be kinder to me", ਵੀ ਕੀ ਇਤਿਹਾਸ ਦਿਆਲੂ ਹੈ ਇਹਨਾਂ ਤੇ?
ਹਾਂ, ਬਿਲਕੁਲ
ਬਿਲਕੁਲ। ਸੋ ਜਿੱਦਾਂ ਆਪਾਂ ਦੇਖਦੇ ਹਾਂ, ਸੋ ਉਹ ਡਿਫਰੈਂਟ ਗੱਲ ਆ ਵੀ ਮੋਦੀ ਹੋਣੀ ਜੋ ਕਰ ਰਹੇ,
ਬਹੁਤ ਬਹੁਤ ਜੋ ਕਰ ਰਹੇ ਨੇ, ਉਹ ਪਤਾ ਹੈ ਕਿ ਇਸ ਕਤਾਰ 'ਚ ਸਭ ਨੇ ਜਾਣਾ, ਇਸ ਲਾਈਨ 'ਚ ਸਭ ਨੇ ਲੱਗਣਾ, ਵਾਰੀ ਸਭ ਦੀ ਆਉਣੀ ਹੈ।
ਵਾਰੀ ਉਹਨਾਂ ਦੀ ਵੀ ਆਉਣੀ ਆ। ਬਿਲਕੁਲ ਬਿਲਕੁਲ।
ਤੋ ਉਸ ਦੇ ਬਾਵਜੂਦ ਵੀ ਬੰਦਾ ਪਤਾ ਨਹੀਂ ਕਿਉਂ ਆਪਣੇ ਆਪ ਨੂੰ ਰੱਬ ਸਮਝਣ ਲੱਗ ਜਾਂਦਾ। ਇਹ ਅਫਸੋਸਜਨਕ ਹੈ, ਉਹ ਸਰਕਾਰ ਦਾ ਵਤੀਰਾ ਚੰਗਾ ਨਹੀਂ
ਜੀ। ਅਗਲੀ ਦੀਪਕ ਜੀ ਗੱਲ ਕਰਦੇ ਆ, ਜਿਹੜੀ ਇਸ ਟਾਈਮ ਪੰਜਾਬ ਦੀ ਸੱਤਾਧਾਰੀ ਆ, ਆਮ ਆਦਮੀ ਪਾਰਟੀ ਆ, ਇਹ ਲੋਕਪਾਲ ਦੇ ਲਈ ਜਿਹੜਾ ਸੰਘਰਸ਼ ਚੱਲਿਆ ਸੀ ਅੰਨਾ ਹਜ਼ਾਰੇ ਤੋਂ ਲੈ ਕੇ ਤੇ ਹੁਣ ਤੱਕ ਦਾ ਜਿਹੜਾ ਤੁਸੀਂ ਕਰੋ RTI ਦੀਆਂ ਗੱਲਾਂ, ਉਹ ਸਾਰੀਆਂ ਚੀਜ਼ਾਂ ਦੀਆਂ ਜਿਹੜੀਆਂ ਗੱਲਾਂ ਹੋਈਆਂ, ਉਹਦੇ ਵਿੱਚੋਂ ਇਹ ਪਾਰਟੀ ਉੱਭਰੀ ਵੀ ਅਸੀਂ ਭ੍ਰਿਸ਼ਟਾਚਾਰ ਨੂੰ ਖਤਮ ਕਰ ਦੇਣਾ, ਅਸੀਂ ਆਹ ਕਰ ਦਾਂਗੇ, ਅਸੀਂ ਇਸ ਦੇ ਹੱਕ 'ਚ ਆ। ਗੱਲਾਂ ਲੋਕਪਾਲ ਦੀਆਂ ਕਰਦੇ ਰਹੇ ਆ, ਭੋਗ ਕਹਿੰਦੇ ਇਹਨਾਂ ਨੇ RTI ਦਾ ਵੀ ਪਾ ਦਿੱਤਾ ਪੰਜਾਬ ਸਰਕਾਰ ਨੇ।
ਬਿਲਕੁਲ ਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਰਾਜਕਰਨ ਜੀ ਕਿ ਇਸ ਪਾਰਟੀ ਦਾ ਜਨਮ ਜਨਹਿੱਤ ਦੇ ਵਿੱਚ, ਭ੍ਰਸ਼ਟਾਚਾਰ ਦੇ ਵਿਰੁੱਧ ਦੇ ਅੰਦੋਲਨ ਦੇ ਵਿੱਚ, ਹੈ ਨਾ, ਲੋਕ ਹਿੱਤੀ ਨਾਅਰਿਆਂ ਦੇ ਵਿੱਚੋਂ ਹੋਇਆ। ਤੇ ਇਹ ਦਿਖਾ ਕੇ ਆਏ ਸੀਗੇ ਕਿ ਅਸੀਂ ਸਧਾਰਨ ਆ, ਤੁਹਾਡੇ ਵਰਗੇ ਆ ਔਰ ਤੁਹਾਡੇ ਹੱਕਾਂ ਲਈ ਲੜਾਂਗੇ।
ਜੀ।
ਤੋ ਇਹ ਉਹਦਾ ਪ੍ਰਗਟਾਵਾ ਕਰਨ ਵਾਲੇ, ਲੋਕਪਾਲ ਦੀਆਂ ਗੱਲਾਂ ਕਰਨ ਵਾਲੇ ਪੰਜਾਬ ਦੇ ਵਿੱਚ ਹੁਣ RTI ਦਾ ਜਵਾਬ ਵੀ ਨਹੀਂ ਦਿੰਦੇ। ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਇੱਕ ਸਾਲ ਦੇ ਵਿੱਚ ਪੰਜਾਬ ਦੇ ਅੰਦਰ 147 ਵਿਭਾਗਾਂ ਕੋਲ 15,000 ਤੋਂ ਵੱਧ RTI ਦੀਆਂ ਆਨਲਾਈਨ ਐਪਲੀਕੇਸ਼ਨਾਂ ਆਈਆਂ, ਹੈ ਨਾ।
ਠੀਕ ਹੈ ਜੀ।
ਲੋਕਾਂ ਨੇ 147 ਵਿਭਾਗਾਂ ਨੂੰ ਆਨਲਾਈਨ 15,847 RTI ਪਾਈਆਂ। ਤੇ ਜਿਹੜਾ RTI ਦਾ ਨਿਯਮ ਕਹਿੰਦਾ ਰਾਜਕਰਨ ਜੀ ਕਿ 30 ਦਿਨਾਂ ਦੇ ਅੰਦਰ ਅੰਦਰ ਤੁਸੀਂ ਉਹਦਾ ਜਵਾਬ ਦੇਣਾ ਹੁੰਦਾ।
ਠੀਕ ਹੈ ਜੀ।
15,847 RTI ਚੋਂ ਇੱਕ ਦਾ ਵੀ 30 ਦਿਨਾਂ 'ਚ ਜਵਾਬ ਨਹੀਂ ਮਿਲਿਆ।
ਅੱਛਾ ਜੀ।
ਇੱਥੋਂ ਹਿਸਾਬ ਲਾ ਲਓ ਕਾਰਗੁਜ਼ਾਰੀ ਕੀ ਹੈ। ਮਤਲਬ ਇਹਨਾਂ ਦਾ ਸਿੱਧਾ ਫਾਰਮੂਲਾ ਕਿ ਜੇਕਰ ਕੋਈ RTI ਮੰਗੇ ਤਾਂ 30 ਦਿਨਾਂ 'ਚ ਜਵਾਬ ਨਹੀਂ ਦੇਣਾ, ਅਗਲਾ ਦੁਬਾਰਾ ਪਾਊਗਾ, ਹੈ ਨਾ, ਫਿਰ ਉਹਦੀ ਕੋਈ ਖਾਮੀ ਕੱਢ ਦੋ, ਫਿਰ ਉੱਪਰ ਜਾਊਗਾ, ਫਿਰ ਉੱਪਰੋਂ ਕੋਈ ਜਵਾਬ ਦੇ ਦਿਓ, ਤਾਂ ਕਿ ਬੰਦੇ ਦੇ 6 ਮਹੀਨੇ ਸਾਲ ਲਟਕਾਓ, ਉਸ ਤੋਂ ਬਾਅਦ ਅਗਲਾ ਆਪੇ ਚੁੱਪ ਕਰ ਜੂਗਾ, ਜਿਹੜਾ ਕੋਈ ਰੌਲਾ ਪਾਊਗਾ ਫਿਰ ਦੇਖਾਂਗੇ, ਜਵਾਬ ਨਹੀਂ ਦੇਣਾ।
ਡਿਲੇ ਕਰੋ।
ਵੱਡੀ ਉਦਾਹਰਨ ਇਹਨਾਂ ਦੀ ਰਹੀ ਹੈ ਜਦੋਂ ਮਾਨਕ ਗੋਇਲ ਹੋਰਾਂ ਨੇ RTI ਪਾਈ ਕਿ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਚੌਪਰ ਕਦੋਂ ਕਦੋਂ ਕਿੱਥੇ ਕਿੱਥੇ ਲਈ ਉੱਡਿਆ ਸੀ, ਕਿੰਨਾ ਉਹ 'ਚ ਤੇਲ ਲੱਗਿਆ, ਕਿੰਨਾ ਉਹਦਾ ਖਰਚਾ ਆਇਆ। ਕਹਿੰਦੇ ਨਹੀਂ ਜੀ ਇਹ ਸੁਰੱਖਿਆ ਦਾ ਮਸਲਾ।
ਇਹ ਕਿੱਦਾਂ?
ਇਹ ਜਵਾਬ ਦਿੱਤਾ। ਉਹ ਕਹਿੰਦਾ ਕਿ ਮੈਂ ਇਹ ਥੋੜਾ ਪੁੱਛ ਰਿਹਾ ਕਿ ਕਦੋਂ ਕਦੋਂ ਉਡੂਗਾ, ਕਿੱਥੇ ਕਿੱਥੇ ਲਈ ਉਡੂਗਾ, ਕਿਹਨੂੰ ਕਿਹਨੂੰ ਲੈ ਕੇ ਉਡੂਗਾ। ਕਹਿੰਦਾ ਮੈਂ ਤਾਂ ਜਿਹੜਾ ਉੱਡ ਲਿਆ ਉਹਦਾ ਹਿਸਾਬ ਪੁੱਛ ਰਿਹਾ, ਉੱਥੇ ਸੁਰੱਖਿਆ ਦਾ ਮਸਲਾ ਕਿੱਥੋਂ ਆ ਗਿਆ, ਔਰ ਸਾਡਾ ਅਧਿਕਾਰ ਹੈ। ਸੋ ਇਹ ਟਾਲਣ ਦਾ ਤਰੀਕਾ ਇਹਨਾਂ ਦਾ ਬਾ ਕਮਾਲ ਹੈ। ਜਿਹੜੀਆਂ ਪੈਂਡਿੰਗ ਹੁੰਦੀਆਂ ਨੇ, ਜਿਵੇਂ ਮਤਲਬ ਕਿ ਜਿਹਦਾ 30 ਦਿਨਾਂ 'ਚ ਜਵਾਬ ਤਾਂ ਨਹੀਂ ਦਿੱਤਾ ਪਰ ਬਾਅਦ 'ਚੋਂ ਕੋਈ ਨੁਕਸ ਕੱਢਤਾ ਕਿ ਜੀ ਆਹ ਸਵਾਲ ਦਰੁਸਤ ਨਹੀਂ, ਇਹਨੂੰ ਠੀਕ ਕਰੋ, ਜਾਂ ਤੁਸੀਂ ਆਹ ਪੈਸੇ ਪੂਰੇ ਨਹੀਂ ਲਾਏ ਜੀ, ਕਾਗਜ਼ 1000 ਕਾਪੀ ਬਣਦੀ ਹੈ ਜੀ, ਤੁਸੀਂ ਤਾਂ 200 ਦੇ ਪੈਸੇ ਲਏ, ਦੁਬਾਰਾ ਭੇਜੋ। ਜਿਹੜੀ ਐਦਾਂ ਦੀਆਂ ਪੈਂਡਿੰਗ ਨੇ ਉਹਨਾਂ 'ਚ ਵੀ ਮਤਲਬ ਕਿ ਵਾਧਾ ਹੋ ਰਿਹਾ ਲਗਾਤਾਰ, ਉਹ ਪੈਂਡਿੰਗ ਵਾਲੀ ਗਿਣਤੀਆਂ ਵੀ ਲਗਾਤਾਰ ਵੱਧ ਰਹੀਆਂ ਨੇ। ਸੋ ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਇਹਨਾਂ ਦੇ ਕਾਰਜ ਕਰਨ ਦਾ ਤਰੀਕਾ ਕੀ ਹੈ, ਕਾਰਜ ਕਰਨ ਦੀ ਵਿਧਾ ਕੀ ਹੈ, ਕਿ ਲੋਕ ਮੁੱਦਿਆਂ ਦੇ ਉੱਤੇ, ਲੋਕ ਹਿੱਤ ਦੇ ਉੱਤੇ ਜਵਾਬ ਦੇਣੋਂ ਭਗੌੜੇ ਹੋ ਰਹੇ ਨੇ। ਕੀ ਇਹਨਾਂ ਨੂੰ ਆਪਣੀ ਸੱਚਾਈ ਉਜਾਗਰ ਹੋਣ ਤੋਂ ਡਰ ਲੱਗਦਾ? ਕੀ ਇਹ ਇਸ ਗੱਲੋਂ ਡਰਦੇ ਨੇ ਕਿ ਸਾਡੇ ਵਿਭਾਗਾਂ ਦਾ ਰਾਜ, ਜਦੋਂ ਕਿ ਜਿਹੜੇ ਮੁੱਦਿਆਂ ਤੇ ਆਏ ਸੀ, ਚਾਹੇ ਉਹ ਪੰਜਾਬ ਦੇ ਵਿੱਚ ਰੇਤ ਮਾਫੀਆ, ਕਦੇ ਕਹਿੰਦੇ ਜੀ ਅਸੀਂ ਰੇਤ ਦਾ ਡਿਪੂ ਖੋਲ੍ਹਤਾ ਜੀ, ਕਦੇ ਕਹਿੰਦੇ ਜੀ ਹੁਣ ਰੇਤ ਸਸਤਾ ਮਿਲਣ ਲੱਗ ਗਿਆ, ਉਲਟਾ ਸਾਰੀਆਂ ਚੀਜ਼ਾਂ ਪਹਿਲਾਂ ਨਾਲੋਂ ਮਹਿੰਗੀਆਂ ਹੋ ਗਈਆਂ। ਕਦੇ ਕਹਿੰਦੇ ਜੀ ਅਸੀਂ ਭ੍ਰਿਸ਼ਟਾਚਾਰ ਮੁਕਾਤਾ, ਅਖਬਾਰਾਂ 'ਚ ਫੁੱਲ ਫੁੱਲ ਪੇਜ ਦੇ ਇਸ਼ਤਿਹਾਰ ਦਿੱਤੇ ਕਿ ਪੰਜਾਬ ਭ੍ਰਿਸ਼ਟਾਚਾਰ ਮੁਕਤ ਹੋ ਗਿਆ, ਤੇ ਤਹਿਸੀਲ ਕਚਹਿਰੀਆਂ ਥਾਣਿਆਂ 'ਚ ਰੇਟ ਮਹਿੰਗਾ ਹੋ ਗਿਆ ਪਹਿਲਾਂ ਨਾਲੋਂ, ਹੈ ਨਾ। ਇਸੇ ਤਰ੍ਹਾਂ ਬਾਕੀ ਸਾਰੇ ਵਿਭਾਗੀ ਪ੍ਰਕਿਰਿਆ ਕਿ ਕਿਤੇ ਵੀ ਚਲੇ ਜਾਓ, ਨਾ ਰਿਸ਼ਵਤ ਬੰਦ ਹੋਈ ਤੇ ਨਾ ਕੋਈ ਇਹੋ ਜਿਹਾ ਕੰਟਰੋਲ। ਹਾਂ, ਇਹ ਆਪਣਾ ਪ੍ਰਗਟਾਵਾ ਜੇ ਕੋਈ ਪੜ੍ਹਾਉਂਦਾ ਅਧਿਆਪਕ ਤਾਂ ਉੱਥੇ ਜਾ ਕੇ ਰੌਲਾ ਪਾਉਂਦੇ ਕਿ ਸਾਡੇ MLA ਦਾ ਸਵਾਗਤ ਨਹੀਂ ਕੀਤਾ ਜੀ, ਉਹਨਾਂ ਨੂੰ ਵਿਚਾਰੀਆਂ ਮਾਸਟਰਨੀਆਂ ਨੂੰ ਤਲਬ ਕਰ ਲੈਂਦੇ। ਇਹ ਇਹਨਾਂ ਦਾ ਚਿਹਰਾ ਚਿੱਤਰਨ। ਸੋ ਨਾ ਤਾਂ ਇਹ ਹੁਣ ਆਮ ਆਦਮੀ ਰਹੇ ਨੇ, ਨਾ ਇਹ ਸੱਚੇ ਆਦਮੀ ਰਹੇ ਨੇ, ਇਹ ਸਿਰਫ ਪੁਰਾਣੀਆਂ ਸਿਆਸਤਦਾਨਾਂ ਵਾਲੀਆਂ ਚਾਲਾਂ ਤੋਂ ਵੀ ਹੇਠਲੇ ਪੱਧਰ ਤੇ ਆ ਗਏ ਨੇ। ਸੋ ਇਹ ਹਲਕੀ ਰਾਜਨੀਤੀ ਹੈ ਜਿਹੜੀ ਲੋਕ ਵਿਰੋਧੀ ਰਾਜਨੀਤੀ ਹੈ, ਉਹਦਾ ਪ੍ਰਗਟਾਵਾ ਹੁਣ ਪੰਜਾਬ 'ਚ ਕਰ ਰਹੇ ਨੇ, ਜਿਹੜਾ ਇਹਨਾਂ ਲਈ ਸ਼ੋਭਨੀਯ ਹੈ। ਠੀਕ ਹੈ, ਵੋਟਾਂ ਦੀ ਰਾਜਨੀਤੀ 'ਚ ਜੇ ਬਿਜਲੀ ਵਾਲਾ ਫਾਰਮੂਲਾ ਚੱਲਦਾ ਤਾਂ ਕੱਲ੍ਹ ਨੂੰ ਹੋ ਸਕਦਾ 1000 ਰੁਪਏ ਵਾਲਾ ਫਾਰਮੂਲਾ ਵੀ ਚੱਲ ਜਾਵੇ, ਕਿਉਂਕਿ ਅਸੀਂ ਲੋਕ ਵੀ ਤਾਂ ਇਸੇ ਧਰਤੀ ਦੇ ਹਾਂ ਨਾ, ਸਾਡੇ ਅੰਦਰ ਵੀ ਹੁਣ ਨਿੱਜ ਭਾਰੂ ਹੋ ਗਿਆ, ਸੂਬੇ ਦੇ ਹਿੱਤ, ਮੁਲਕ ਦੇ ਹਿੱਤ, ਦੇਸ਼ ਦੇ ਹਿੱਤ, ਆਪਣੇ ਕਸਬੇ ਦੇ ਹਿੱਤ, ਉਹ ਅਸੀਂ ਪਿਛਾਂਹ ਛੱਡਤੇ। ਸੋ ਉਹਦੇ ਵਿੱਚ ਹੋ ਸਕਦਾ ਵੋਟ ਦੀ ਰਾਜਨੀਤੀ 'ਚ, ਕਿਉਂਕਿ ਜਿਹੜੇ ਬਾਕੀ ਨੇ ਉਹ ਵੀ ਅਜੇ ਪ੍ਰਮਾਣ ਨਹੀਂ ਚੜ੍ਹ ਰਹੇ ਕੋਈ, ਨਾ ਅਕਾਲੀਆਂ ਨੂੰ ਲੋਕ ਨੇੜੇ ਲਾ ਰਹੇ ਨੇ। ਕਾਂਗਰਸ ਹਰਿਆਣੇ ਵਾਂਗ ਇੱਥੇ ਗਰੰਟਡ ਆਪੇ ਲਈ ਜਾਂਦੀ ਹੈ ਕਿ ਆਪਣੀ ਤਾਂ ਗੱਲ ਬਣੇ ਜਾਣੀ ਆ, ਪਰ ਉੱਥੇ ਵੀ ਪੰਜ ਚਾਰ ਜਣੇ ਆਪਣੇ ਆਪ ਨੂੰ ਮੁੱਖ ਮੰਤਰੀ ਮੰਨ ਕੇ ਫਿਰਦੇ ਰਹਿੰਦੇ ਨੇ। ਸੋ ਇਸ ਲਈ ਉਹ ਵੀ ਆਪਣੇ ਪਜਾਮੇ ਨੂੰ ਮਿੱਟੀ ਨਹੀਂ ਲੱਗਣ ਦਿੰਦੇ ਤੇ ਉਹ ਉਹਨਾਂ ਦਾ ਵੀ ਹਾਲ ਉਹੋ ਜਿਹਾ ਹੀ ਆ। ਉਹਦੇ ਵਿੱਚ ਉਹਨਾਂ ਨੂੰ ਲੱਗਦਾ ਕਿ ਸਾਡਾ ਦਾਅ ਫਿਰ ਇਹਨਾਂ ਸਕੀਮਾਂ ਦੇ ਸਹਾਰੇ ਲੱਗ ਜਾਣਾ। ਦਾਅ ਲੱਗਣਾ ਵੱਖਰੀ ਗੱਲ ਹੈ, ਸੱਤਾ ਚ ਆਉਣਾ ਵੱਖਰੀ ਗੱਲ ਹੈ, ਮਕਬੂਲ ਹੋਣਾ, ਪ੍ਰਵਾਨ ਹੋਣਾ ਵੱਖਰੀ ਗੱਲ ਹੈ। ਹੁਣ ਇਹ ਪ੍ਰਵਾਨ ਨਹੀਂ ਰਹੇ।
ਜੀ ਜੀ ਬਿਲਕੁਲ। ਤੇ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੀ ਹੋਈ ਕੇਂਦਰ ਵਾਲੀ ਜਿਹੜੀ ਪਾਰਟੀ ਆ ਉਹ ਹੱਸ ਰਹੀ ਆ, ਉਹ ਦੇਖ ਰਹੀ ਆ ਵੀ ਬੜੀ ਸੋਹਣੀ ਤੁਸੀਂ ਗਰਾਊਂਡ ਤਿਆਰ ਕਰ, ਸਾਡੀ ਗੱਲ ਬਣ ਜਾਣੀ, ਹੋਰ ਨਹੀਂ ਤਾਂ ਕਿੰਗ ਮੇਕਰ ਤਾਂ ਕਹਿੰਦੇ ਸ਼ਾਇਦ ਅਸੀਂ ਬਣ ਹੀ ਜਾਈਏ, you never know.
ਉਹ ਬਾਗੋ ਬਾਗ ਆ ਕਿ ਸਾਡੀ ਗੱਲ ਬਣਨੀ ਜਾਣੀ ਹੈ। ਬਿਲਕੁਲ ਬਿਲਕੁਲ।
ਜੀ ਅਗਲੀ ਗੱਲ ਕਰੀਏ ਦੀਪਕ ਸ਼ਰਮਾ ਜੀ, ਸੁਪਰੀਮ ਕੋਰਟ ਕਹਿੰਦੇ ਵੀ ਅੱਜ ਡੱਲੇਵਾਲ ਹੋਣਾਂ ਨੂੰ ਆਨਲਾਈਨ ਸੁਣ ਸਕਦੇ ਆ।
ਸੁਪਰੀਮ ਕੋਰਟ ਦੇ ਵਿੱਚ ਵੈਸੇ ਤਾਂ ਜਨਵਰੀ ਤੋਂ ਬਾਅਦ ਜਦੋਂ ਕੋਰਟ ਦੁਬਾਰਾ ਖੁੱਲ੍ਹਣੀ ਸੀ ਤਾਂ ਸੁਣਵਾਈ ਦੀ ਤਰੀਕ ਸੀ, ਪਰ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਸੀਗਾ ਕਿ ਕਦੇ ਵੀ ਵਿੱਚ ਲੋੜ ਪਵੇ ਤਾਂ ਅਸੀਂ ਇਸ ਮਸਲੇ ਤੇ ਸੁਣਵਾਈ ਕਰ ਸਕਦੇ।
ਠੀਕ ਹੈ, ਠੀਕ ਹੈ
ਸੁਪਰੀਮ ਕੋਰਟ ਲਗਾਤਾਰ ਪੰਜਾਬ ਸਰਕਾਰ ਨੂੰ ਹਦਾਇਤ ਕਰਦਾ ਆ ਰਿਹਾ ਸੀਗਾ ਕਿ ਵੀ ਡੱਲੇਵਾਲ ਹੋਰਾਂ ਦੀ ਸਿਹਤ ਦੇ ਲਈ ਤੁਸੀਂ ਕੀ ਕਰ ਰਹੇ ਹੋ, ਉਹਨਾਂ ਦੀ ਜਾਨ ਬਚਾਉਣ ਲਈ ਕੀ ਕਰ ਰਹੇ ਹੋ, ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਰੋਲ ਨਿਭਾਓ, ਉਹਨਾਂ ਨੂੰ ਹਸਪਤਾਲ ਦਾਖਲ ਕਰਾਓ। ਅਜਿਹੇ ਹੁਕਮ ਕਿੰਨੀ ਵਾਰ ਆਏ ਤੇ ਆਪਾਂ ਕਿੰਨੀ ਵਾਰ ਉਹਦੀ ਚਰਚਾ ਕੀਤੀ। ਹੁਣ ਫਿਰ ਇੱਕ ਵਾਰ ਜਦੋਂ ਇਸ ਪਹਿਲੂ ਤੇ ਅਦਾਲਤ 'ਚ ਪਹੁੰਚ ਹੋਈ ਕਿ ਜੀ ਸਥਿਤੀ ਖਰਾਬ ਹੁੰਦੀ ਜਾ ਰਹੀ ਹੈ, ਕਿਉਂਕਿ ਪਤਾ ਇਹ ਲੱਗ ਰਿਹਾ ਕਿ ਅੱਜ ਜਿਵੇਂ 33ਵਾਂ ਦਿਨ ਸ਼ੁਰੂ ਹੋ ਗਿਆ, ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ 28 ਦਸੰਬਰ ਹੈ ਇੱਥੇ ਤੇ 33ਵਾਂ ਦਿਨ ਹੈ ਉਹਨਾਂ ਦੇ ਮਰਨ ਵਰਤ ਦਾ।
ਜੀ।
ਕੱਲ ਪਤਾ ਲੱਗ ਰਿਹਾ ਸੀਗਾ ਕਿ ਡਾਕਟਰ ਕਹਿ ਰਹੇ ਨੇ ਕਿ ਹੁਣ ਉਹਨਾਂ ਨੂੰ ਪਾਣੀ ਪੀਣ 'ਚ ਵੀ ਮੁਸ਼ਕਲ ਹੋ ਰਹੀ ਹੈ, ਪਾਣੀ ਲੰਘਾਉਣਾ ਵੀ ਮੁਸ਼ਕਲ ਹੋ ਰਿਹਾ, ਕਈ ਵਾਰ ਪਾਣੀ ਪੀਣ ਤੋਂ ਬਾਅਦ ਉਲਟੀ ਆ ਜਾਂਦੀ ਹੈ ਤੇ ਉਹਨਾਂ ਨੂੰ ਹੁਣ ਬੋਲਣ 'ਚ ਬਹੁਤ ਮੁਸ਼ਕਲ ਹੋ ਰਹੀ ਹੈ, ਕਿਉਂਕਿ ਉਹ ਲਗਾਤਾਰ ਰੁਕੇ ਵੀ ਨਹੀਂ ਸੀਗੇ। ਉਹ ਮੀਡੀਆ 'ਚ ਵੀ ਬੋਲ ਲੈਂਦੇ ਸੀ, ਉਹ ਮਾਈਕ ਤੋਂ ਵੀ ਬੋਲ ਲੈਂਦੇ ਸੀ, ਜਿਹੜਾ ਹਾਲ ਚਾਲ ਪੁੱਛਣਾ ਸੀ ਉਹਨਾਂ ਨੂੰ ਵੀ ਇਬਾਰਤ ਸੁਣਾਉਂਦੇ ਸੀ। ਜਦੋਂ ਕਿ ਡਾਕਟਰਾਂ ਦੀ ਨੇੜਲਿਆਂ ਸਲਾਹ ਸੀ ਕਿ ਹੁਣ ਤੁਸੀਂ ਘੱਟ ਬੋਲੋ, ਤੇ ਇਸ ਲਈ ਹੁਣ ਉਹਨਾਂ ਨੂੰ ਕਹਿੰਦੇ ਬੋਲਣ 'ਚ ਵੀ ਦਿੱਕਤ ਆ ਰਹੀ ਹੈ, ਕੁਝ ਇਸ਼ਾਰਿਆਂ ਨਾਲ ਉਹ ਗੱਲਾਂ ਕਰਨ ਲੱਗੇ ਨੇ, ਹੱਥ ਪੈਰ ਪੀਲੇ ਪੈ ਰਹੇ ਨੇ। ਸੋ ਇਸ ਸਥਿਤੀ 'ਚ ਕਾਫੀ ਫਿਕਰਮੰਦੀ ਵਧੀ ਹੈ। ਦੂਸਰੇ ਪਾਸੇ ਅਦਾਲਤ ਦੇ ਵਿੱਚ ਹਰਿਆਣੇ ਦੇ ਵਕੀਲ, ਕੇਂਦਰ ਦੇ ਨੁਮਾਇੰਦੇ ਲਗਾਤਾਰ ਇਹ ਗੱਲ ਕਰ ਰਹੇ ਨੇ ਜੀ ਕਿ ਪੰਜਾਬ ਸਰਕਾਰ ਤੁਹਾਡੇ ਹੁਕਮਾਂ ਦਾ ਪਾਲਣ ਨਹੀਂ ਕਰ ਰਹੀ, ਪੰਜਾਬ ਸਰਕਾਰ ਤੁਹਾਡਾ ਕਿਹਾ ਨਹੀਂ ਮੰਨ ਰਹੀ ਜੀ, ਉਹ ਉਹਨਾਂ ਨੂੰ ਹਸਪਤਾਲ ਨਹੀਂ ਲੈ ਕੇ ਜਾ ਰਹੀ। ਤੇ ਮਾਨਯੋਗ ਕੱਲ੍ਹ ਸੁਪਰੀਮ ਕੋਰਟ ਨੇ ਥੋੜਾ ਜਿਹਾ ਸਖਤ ਇਸ਼ਾਰਾ ਜਿਵੇਂ ਕੀਤਾ ਕਿ ਬਈ ਕੀ ਉਹਨਾਂ ਨੂੰ ਅਗਵਾ ਕੀਤਾ ਹੋਇਆ, ਕੀ ਕਿਸੇ ਨੇ ਉਹਨਾਂ ਨੂੰ ਕੈਦ ਕੀਤਾ ਹੋਇਆ, ਤੁਸੀਂ ਕਿਉਂ ਨਹੀਂ ਉੱਥੇ ਤੱਕ ਪਹੁੰਚਦੇ? ਕਿਉਂਕਿ ਇਹ ਸੂਚਨਾ ਤਾਂ ਜਨਤਕ ਹੈ ਕਿ ਡੱਲੇਵਾਲ ਸਾਹਿਬ ਜਿੱਥੇ ਬੈਠੇ ਨੇ ਉਸ ਸਟੇਜ ਦੇ ਆਲੇ ਦੁਆਲੇ ਟਰਾਲੀਆਂ ਤੱਕ ਵੈਲਡ ਕਰ ਦਿੱਤੀਆਂ ਗਈਆਂ ਨੇ ਤਾਂ ਕਿ ਕੋਈ ਟਰਾਲੀਆਂ ਹਟਾ ਕੇ ਉਹਨਾਂ ਨੂੰ ਲੈ ਕੇ, ਇਸ ਲਈ ਉਹ ਇਸ਼ਾਰਾ ਉੱਧਰ ਹੈ ਕਿ ਫੋਰਸਫੁਲੀ ਲਿਜਾਣ ਦੀ ਤਿਆਰੀ ਹੈ ਹੁਣ ਸਰਕਾਰ ਦੀ, ਕੀ ਕੋਈ ਡੰਡੇ ਦੇ ਜ਼ੋਰ ਤੇ ਉਸ ਤਰੀਕੇ ਨਾਲ ਉਹਨਾਂ ਨੂੰ ਉੱਥੋਂ ਚੱਕਣ ਦੀ ਤਿਆਰੀ ਹੋ ਰਹੀ ਹੈ ਕਿ ਆਉਂਦੇ ਇੱਕ ਦੋ ਦਿਨਾਂ 'ਚ। ਅੱਜ ਜਦੋਂ ਸੁਣਵਾਈ ਹੋਣੀ ਹੈ ਤਾਂ ਜੇ ਉਹ ਕਹਿੰਦੇ ਲੋੜ ਪਈ ਅਸੀਂ ਡੱਲੇਵਾਲ ਹੋਰਾਂ ਨੂੰ ਵੀ ਆਨਲਾਈਨ ਲਵਾਂਗੇ, ਤੇ ਉਦੋਂ ਡਾਕਟਰ ਫਿਕਰ ਪ੍ਰਗਟਾ ਰਹੇ ਨੇ ਕਿ ਹੁਣ ਕੋਮਾ 'ਚ ਜਾ ਸਕਦੇ।
ਜੀ।
ਇਹ ਸਾਰੀ ਪ੍ਰਕਿਰਿਆ 'ਚ ਜਿਹੜੀਆਂ ਧਿਰਾਂ ਹਰਿਆਣਾ ਤੋਂ ਲੈ ਕੇ ਕੇਂਦਰ ਸਰਕਾਰ ਤੱਕ ਦੇ ਨੁਮਾਇੰਦੇ ਮਾਨਯੋਗ ਅਦਾਲਤ ਦੇ ਵਿੱਚ ਇਹ ਪੱਖ ਰੱਖ ਰਹੇ ਨੇ ਜੀ ਪੰਜਾਬ ਆਪਣਾ ਰੋਲ ਨਹੀਂ ਨਿਭਾ ਰਿਹਾ, ਪੰਜਾਬ ਉੱਥੇ ਮੋੜਵਾਂ ਸਵਾਲ ਕਿਉਂ ਨਹੀਂ ਕਰ ਪਾ ਰਿਹਾ? ਪੰਜਾਬ ਦੇ ਵਕੀਲ, ਮਾਨਯੋਗ ਪੰਜਾਬ ਸਰਕਾਰ ਦੇ ਨੁਮਾਇੰਦੇ ਐਡਵੋਕੇਟ ਜਨਰਲ ਸਾਹਿਬ ਇਹ ਸਵਾਲ ਕਿਉਂ ਨਹੀਂ ਕਰ ਪਾ ਰਹੇ ਕਿ ਜਨਾਬ ਮਰਨ ਵਰਤ ਹੈ ਕਾਹਦੇ ਲਈ?
ਹੂੰ ਹੂੰ
ਉਹਦਾ ਸਵਾਲ ਦਾ ਜਵਾਬ ਤਾਂ ਕੇਂਦਰ ਕੋਲ ਹੈ। ਤੇ ਜੀ ਤੁਸੀਂ ਸਾਨੂੰ ਕਹਿ ਰਹੇ ਹੋ ਕਿ ਅਸੀਂ ਤੁਹਾਡੇ ਹੁਕਮਾਂ ਦੀ ਪਾਲਣਾ ਨਹੀਂ ਕਰ ਰਹੇ। ਤੁਹਾਡਾ ਹੁਕਮ ਪਹਿਲਾਂ ਤਾਂ ਇਹ ਵੀ ਆਇਆ ਸੀਗਾ ਕਿ ਜੇ ਪੈਦਲ ਜਾਣਾ ਚਾਹੁੰਦੇ ਦਿੱਲੀ ਜਾਣ, ਇਹ ਹੁਕਮ ਤਾਂ ਹਰਿਆਣੇ ਨੇ ਵੀ ਨਹੀਂ ਮੰਨਿਆ ਜੀ।
ਹੂੰ
ਤੋ ਇਹ ਦਲੀਲ, ਇਹ ਤਰਕ ਕਿਉਂ ਨਹੀਂ ਰੱਖ ਰਹੇ ਕਿ ਭੁੱਖ ਹੜਤਾਲ ਤਾਂ ਮਰਨ ਵਰਤ ਤਾਂ ਸਵੇਰੇ ਟੁੱਟ ਜੂਗਾ ਜੀ, ਕੇਂਦਰ ਗੱਲਬਾਤ ਕਰਨ ਤਾਂ ਆ ਜਾਵੇ।
ਸਹੀ ਗੱਲ।
ਮੰਨਣੀ ਬਾਅਦ ਦੀ ਗੱਲ ਆ, ਗੱਲਬਾਤ ਲਈ ਤਾਂ ਆਵੇ, ਅਸੀਂ ਜੀ ਮਨਾ ਲਾਂਗੇ। ਇਹ ਤਰਕ ਕਿਉਂ ਨਹੀਂ ਰੱਖ ਰਹੇ? ਕੀ ਪੰਜਾਬ ਸਰਕਾਰ ਦੇ ਵਕੀਲ ਕੇਂਦਰ ਤੋਂ ਡਰਦੇ ਨੇ? ਕੀ ਉਹਨਾਂ ਦਾ ਹਿੱਸਾ ਬਣ ਕੇ ਚੱਲ ਰਹੇ ਨੇ? ਕੀ ਉਹਨਾਂ ਦੇ ਥੱਲੇ ਲੱਗ ਰਹੇ ਨੇ? ਕੀ ਸਿਰਫ ਫੰਡ ਜਾਰੀ ਹੋ ਜਾਣ ਸਾਡੇ ਆ ਜਾਰੀ ਉਹਦੇ ਲਈ ਉਹਨਾਂ ਨਾਲ ਸਮਝੌਤਾ ਹੋ ਗਿਆ ਕਿ ਪੰਜਾਬ ਢੱਠੇ ਖੂਹ 'ਚ ਜਾਵੇ, ਪੰਜਾਬ ਦੇ ਕਿਸਾਨਾਂ ਦੀ ਗੱਲ ਨਾ ਸੁਣੋ, ਪੰਜਾਬ ਦੇ ਮਜ਼ਦੂਰਾਂ ਦੀ ਗੱਲ ਨਾ ਸੁਣੋ, ਪੰਜਾਬ ਦੇ ਦੁਕਾਨਦਾਰ ਦੀ ਗੱਲ ਨਾ ਸੁਣੋ, ਪੰਜਾਬ ਦੇ ਵਿਦਿਆਰਥੀਆਂ ਦੀ, ਮੁਲਾਜ਼ਮਾਂ ਦੀ ਗੱਲ ਨਾ ਸੁਣੋ? ਸੋ ਇਹ ਸਵਾਲ ਇੱਥੇ ਆ ਕੇ ਖੜਾ। ਸੋ ਡੱਲੇਵਾਲ ਦੀ ਸਿਹਤ ਬਿਲਕੁਲ ਨਾਸਾਜ਼ ਹੈ ਜੀ, ਔਰ ਅੱਜ ਉਮੀਦ ਕੀਤੀ ਜਾ ਰਹੀ ਹੈ ਕਿ ਜਿਹੜੀ ਉਚੇਚ ਸੁਣਵਾਈ ਇਸ ਆਧਾਰ ਤੇ ਹੋ ਰਹੀ ਹੈ ਕਿ ਹੁਕਮ ਦੀ ਪਾਲਣਾ ਅਜੇ ਤੱਕ ਪੰਜਾਬ ਸਰਕਾਰ ਨੇ ਕਿਉਂ ਨਹੀਂ ਕੀਤੀ, ਪੰਜਾਬ ਸਰਕਾਰ ਮੋੜਵੇਂ ਸਵਾਲ ਕਿਉਂ ਨਹੀਂ ਕਰ ਪਾ ਰਹੀ, ਜਿਹੜੀ ਆਮ ਬੰਦੇ ਨੂੰ, ਸਾਡੇ ਵਰਗੇ ਜਿਹਨੇ ਕਦੇ ਵਕਾਲਤ ਨਾਲ ਕੋਈ ਵਾਸਤਾ ਨਹੀਂ, ਉਹਨੂੰ ਵੀ ਸਮਝ ਆਉਂਦਾ ਕਿ ਇਹ ਤਰਕ ਹੈਗੇ ਨੇ ਤੁਹਾਡੇ ਕੋਲ, ਤੇ ਉੱਥੇ ਤਰਕ ਦੇਣੋਂ ਕਿਉਂ ਭਗੌੜੇ ਹੋ ਰਹੇ ਨੇ।
ਹੂੰ ਹੂੰ ਹੂੰ
ਇਹ ਕਈ ਸ਼ੰਕੇ ਸੋਭੇ ਇਹਦੇ ਨਾਲ ਖੜੇ ਹੋ ਰਹੇ ਨੇ ਕਿ ਕੀ ਤੁਸੀਂ ਬੀਜੇਪੀ ਦਾ ਰਾਹ ਮੋਕਲਾ ਕਰ ਰਹੇ ਹੋ, ਕੀ ਤੁਸੀਂ ਉਹਨਾਂ ਲਈ ਕੰਮ ਕਰ ਰਹੇ ਹੋ?
ਹੂੰ ਹੂੰ
ਇਹ ਕਿਸਾਨ ਅੰਦੋਲਨ ਅੱਜ ਜਿਸ ਸਥਿਤੀ 'ਚ ਪਹੁੰਚ ਗਿਆ, ਉਹ ਸਥਿਤੀ 'ਚ ਕੀ ਇਹਦਾ ਫਾਇਦਾ ਕੱਲ੍ਹ ਨੂੰ ਬੀਜੇਪੀ ਚੁੱਕ ਸਕਦੀ ਹੈ? ਹਰਿਆਣੇ ਵਾਂਗ ਜਾਟ ਭਾਈਚਾਰੇ ਨੂੰ ਇੱਕ ਪਾਸੇ ਕਰਕੇ ਜਿਵੇਂ ਉੱਥੇ ਖੇਡ ਰਚਿਆ, ਕੀ ਇੱਥੇ ਵੀ ਉਹਨਾਂ ਦਾ ਅਜਿਹਾ ਟਾਰਗੇਟ?
ਹੂੰ
ਸੋ ਇਹ ਸਾਰੇ ਸਵਾਲ ਹੁਣ ਵੱਡੇ ਹੁੰਦੇ ਜਾ ਰਹੇ ਨੇ ਤੇ ਪੰਜਾਬ ਸਰਕਾਰ ਕਿਹਦੇ ਵੱਲੋਂ ਖੇਡ ਰਹੀ ਹੈ, ਇਹ ਸ਼ੰਕੇ ਸੋਭੇ ਪੈਦਾ ਹੋਣ ਲੱਗੇ।
ਬਿਲਕੁਲ, ਇਹ ਤਾਂ ਹੈ ਹੀ ਆ। ਉਹ ਕਹਾਵਤ ਨਹੀਂ ਆ, ਜਦੋਂ ਰੋਮ ਸੜ ਰਿਹਾ ਸੀ ਨੀਰੂ ਬੰਸਰੀ ਵਜਾ ਰਿਹਾ ਸੀ, ਸਾਡੇ ਵਾਲਾ ਛੁੱਟੀਆਂ ਮਨਾ ਰਿਹਾ।
ਨਹੀਂ ਰਾਜਕਰਨ ਜੀ, ਤੁਸੀਂ ਇਹ ਦੇਖੋ ਨਾ ਕਿ
ਹੂੰ
10.5 ਮਹੀਨੇ ਦਾ ਅੰਦੋਲਨ ਹੋ ਗਿਆ।
ਹੂੰ
ਸ਼ੁਰੂ ਦੇ ਦਿਨਾਂ ਦੇ ਵਿੱਚ ਤੁਸੀਂ ਕਹਿੰਦੇ ਸੀ ਕੇਂਦਰ ਦੇ ਮੰਤਰੀ ਮੈਂ ਲੈ ਕੇ ਆਇਆ, ਵਿੱਚ ਬੈਠ ਕੇ ਮੈਂ ਮਸਲੇ ਹੱਲ ਕਰਾਉਣਾ। ਮੁੱਖ ਮੰਤਰੀ ਸਾਹਿਬ ਲਗਾਤਾਰ 2-3 ਮੀਟਿੰਗਾਂ ਚੰਡੀਗੜ੍ਹ 'ਚ ਬੈਠੇ। ਉਹ ਤੋਂ ਬਾਅਦ ਜੇ ਕੇਂਦਰ ਨੇ ਪੰਜਾਬ ਕੰਨੀ ਦਾ ਰੁਖ ਨਹੀਂ ਕੀਤਾ, ਚੰਡੀਗੜ੍ਹ ਕੰਨੀ ਦਾ ਰੁਖ ਨਹੀਂ ਕੀਤਾ, ਤੁਸੀਂ ਕੇਂਦਰ ਕੰਨੀ ਦਾ ਰੁਖ ਕਰ ਲੈਂਦੇ, ਤੁਸੀਂ ਦਿੱਲੀ ਜਾਏ ਆਉਂਦੇ, ਤੁਸੀਂ ਕਿਉਂ ਨਹੀਂ ਕੋਸ਼ਿਸ਼ ਕੀਤੀ?
ਹੂੰ
10 ਮਹੀਨਿਆਂ ਬਾਅਦ ਜਦੋਂ ਮਰਨ ਵਰਤ 30 ਦਿਨਾਂ ਦਾ ਹੋ ਗਿਆ, ਫਿਰ ਤੁਹਾਡਾ ਟਵੀਟ ਆਇਆ ਤੇ ਟਵੀਟ ਤੋਂ ਬਾਅਦ ਫਿਰ ਅਮਨ ਅਰੋੜਾ ਜੀ ਵਫਦ ਲੈ ਕੇ ਚੱਲ ਗਏ, ਫਿਰ ਰਾਤ ਨੂੰ ਕੁਲਤਾਰ ਸੰਧਵਾਂ ਜੀ ਚੱਲ ਗਏ, ਫਿਰ ਕੱਲ ਹਰਪਾਲ ਚੀਮਾ ਜੀ ਚੱਲ ਗਏ ਤੇ ਪ੍ਰੈਸ ਕਾਨਫਰੰਸ ਕਹਿੰਦੇ ਆ ਜੀ ਅਸੀਂ ਕੇਂਦਰ ਨੂੰ ਅਪੀਲ ਕਰਦੇ ਹਾਂ, ਕੇਂਦਰ ਗੱਲ ਮੰਨੇ।
ਜੀ। ਹੂੰ
ਸਰਕਾਰਾਂ ਵੀ ਅਪੀਲ ਕਰਦੀਆਂ ਹੁੰਦੀਆਂ, ਅਪੀਲ ਕਰਨ ਨੂੰ ਤਾਂ ਸਾਡੇ ਵਰਗੇ ਲੋਕ ਹੈਗੇ।
ਹੂੰ ਤੁਸੀਂ ਐਕਸ਼ਨ ਲਓ, ਤੁਹਾਡੇ ਕੋਲ ਲਾਮਲਾਟ।
ਸਰਕਾਰ ਵਾਂਗ ਡੀਲ ਕਰੇ, ਸਰਕਾਰ ਜਾ ਕੇ ਉੱਥੇ ਬੈਠੇ, ਖੇਤੀਬਾੜੀ ਮੰਤਰੀ ਨਾਲ ਮੀਟਿੰਗ ਕਰੇ, ਅਮਿਤ ਸ਼ਾਹ ਨਾਲ ਰਾਬਤਾ ਕਰੇ, ਮੈਂ ਨਰਿੰਦਰ ਮੋਦੀ ਦੇ ਘਰ ਮੂਹਰੇ ਧਰਨਾ ਲਾ ਲਓ ਜੇ ਬੂਹਾ ਨਹੀਂ ਖੋਲਦੇ, ਚਿੱਠੀ ਪੱਤਰ ਲਿਖ ਲਓ, ਧਰਨਾ ਤਾਂ ਆਉਂਦਾ।
ਹੂੰ
ਕੇਜਰੀਵਾਲ ਕੋ ਹੁਣ ਰਜਾਈ ਲੈ ਕੇ ਬਹਿ ਜਾਵੇ ਫੁੱਟਪਾਥ ਤੇ, ਹੁਣ ਕਿਉਂ ਨਹੀਂ ਰਜਾਈ ਚੱਕ ਹੁੰਦੀ? ਸੋ ਇਸ ਲਈ ਇਹ ਸਪਸ਼ਟ ਹੈ ਕਿ ਤੁਸੀਂ ਸਰਕਾਰ ਵਾਂਗ ਨਹੀਂ ਵਿਚਰ ਰਹੇ, ਤੁਸੀਂ ਲੋਕਾਂ ਵਾਂਗ। ਅਸੀਂ ਜੀ ਹਾਲ ਪੁੱਛਿਆ, ਤੁਸੀਂ ਮੈਡੀਕਲ ਮਾਹਰ ਹੋ, ਤੁਸੀਂ ਉੱਥੇ ਰਿਪੋਰਟਾਂ ਦੇਖ ਕੇ ਆ ਗਏ ਡੱਲੇਵਾਲ ਸਾਹਿਬ ਦੀ, ਤੁਸੀਂ ਹੱਲ ਕੀ ਕਰਕੇ ਆਏ? ਜਾਂ ਤਾਂ ਤੁਸੀਂ ਕਹੋਗੇ ਡੱਲੇਵਾਲ ਸਾਹਿਬ ਤੁਹਾਡਾ ਮਰਨ ਵਰਤ ਕਰਨ ਦੀ ਲੋੜ ਨਹੀਂ, ਆ ਮੇਰੀ ਕੈਬਨਿਟ ਸਾਰੀ ਬੈਠਦੀ ਆ ਮਰਨ ਵਰਤ ਤੇ, ਬਿਠਾ ਲਓ ਸਾਰਿਆਂ ਨੂੰ।
ਫਿਰ ਤਾਂ ਕੁਛ
ਨਾ ਤਾਂ ਤੁਸੀਂ ਉੱਥੇ ਤੁਹਾਨੂੰ ਮਾਈਕ ਨਹੀਂ ਦਿੰਦੇ, ਉਹ ਦਰੀ ਤਾਂ ਦਿੰਦੇ ਆ। ਤੁਸੀਂ 12 ਮਿੰਟ ਤੋਂ ਬਾਅਦ ਉੱਥੇ 13 ਮਿੰਟ ਰੁਕਦੇ ਨਹੀਂ, ਤੁਸੀਂ ਭੱਜੇ ਆਉਂਦੇ ਹੋ। ਸੋ ਇਸ ਲਈ ਤੁਸੀਂ ਸਰਕਾਰ ਵਾਂਗ ਰਿਐਕਟ ਨਹੀਂ ਕਰ ਰਹੇ, ਫਿਰ ਸਵਾਲ ਹੋਣਗੇ ਜਨਾਬ।
ਬਿਲਕੁਲ ਬਿਲਕੁਲ। ਬੀਬੀ ਰਾਣੀ ਨਹੀਂ ਨਾ ਕਹਿੰਦੇ ਜਿੱਦਾਂ ਬਣ ਜਾਂਦੀ ਹੈ ਇਹ ਸਰਕਾਰ ਤਾਂ ਕੇਂਦਰ ਦੇ ਅੱਗੇ ਇਦਾਂ ਹੀ ਜਿਹੜਾ ਉਹ ਕੰਮ ਕਰ ਰਹੀ ਹੈ। ਪੰਜਾਬ ਬੰਦ ਨੂੰ ਸਫਲ ਬਣਾਉਣ ਲਈ ਜਥੇਬੰਦੀਆਂ ਕਰਨ ਲੱਗੀਆਂ ਪਿੰਡ-ਪਿੰਡ ਪਹੁੰਚ।
ਬਿਲਕੁਲ ਜੀ, ਵੈਸੇ ਤਾਂ ਇਹ ਪ੍ਰਕਿਰਿਆ ਦੇ ਉੱਤੇ ਹੁਣ ਕਈ ਤਰ੍ਹਾਂ ਸਵਾਲ ਵੀ ਖੜੇ ਕਰਦੀਆਂ ਕਿ ਵਾਰ-ਵਾਰ ਪੰਜਾਬ 'ਚ ਬੰਦ ਕਿਉਂ ਕਰਦੇ ਹੋ ਜਦੋਂ ਲੜਾਈ ਕੇਂਦਰ ਨਾਲ ਹੈ, ਜਦੋਂ ਲੜਾਈ ਸਰਕਾਰਾਂ ਨਾਲ ਹੈ। ਪਰ ਉਹਦੇ ਬਾਵਜੂਦ ਵੀ ਜੇਕਰ ਕੇਂਦਰ ਨਾ ਸੁਣੇ, ਪੰਜਾਬ ਸਰਕਾਰ ਚਾਰਜੋਈ ਨਾ ਕਰੇ, ਫਿਰ ਜਥੇਬੰਦੀਆਂ ਕੋਲ ਲੈ ਦੇ ਕੇ ਇੱਕ ਇਹੀ ਤਰੀਕਾ ਹੁੰਦਾ ਕਿ ਆਪਾਂ ਬੰਦ ਰਾਹੀਂ ਸਰਕਾਰ ਦੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚਾਈਏ।
ਜੀ।
ਪਹਿਲਾਂ ਵੀ ਇਹਨਾਂ ਨੇ ਕੁਝ ਘੰਟਿਆਂ ਲਈ ਰੇਲਾਂ ਰੋਕੀਆਂ ਸੀਗੀਆਂ ਤੇ ਹੁਣ ਪੂਰਨ ਤੌਰ ਤੇ 30 ਤਰੀਕ ਨੂੰ ਪੰਜਾਬ ਬੰਦ ਦੀ ਕਾਲ ਹੈ। 30 ਦਸੰਬਰ ਨੂੰ ਪੰਜਾਬ ਦੇ ਵਿੱਚ ਰੇਲਾਂ ਵੀ ਔਰ ਬੱਸਾਂ ਵੀ ਉਹਨਾਂ ਦਾ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਚੱਕਾ ਜਾਮ ਦਾ ਫੈਸਲਾ ਕੀਤਾ ਗਿਆ। ਔਰ ਇਹਦੇ ਲਈ ਉਚੇਚੇ ਤੌਰ ਤੇ ਪਹਿਲਾਂ ਖਨੌਰੀ ਬਾਰਡਰ ਦੇ ਉੱਤੇ ਚਾਹੇ ਉਹ ਅਧਿਆਪਨ ਖੇਤਰ ਨਾਲ ਸੰਬੰਧਿਤ ਯੂਨੀਅਨਾਂ ਸੀ, ਚਾਹੇ ਉਹ ਟਰਾਂਸਪੋਰਟ ਨਾਲ ਸੰਬੰਧਿਤ ਯੂਨੀਅਨਾਂ ਸੀਗੀਆਂ, ਚਾਹੇ ਉਹ ਮੁਲਾਜ਼ਮ ਜਥੇਬੰਦੀਆਂ ਸੀ, ਚਾਹੇ ਉਹ ਸਾਬਕਾ ਸੈਨਿਕਾਂ ਦੀ ਜਥੇਬੰਦੀਆਂ ਸੀਗੀਆਂ, ਚਾਹੇ ਉਹ ਆਸ਼ਾ ਵਰਕਰ ਸੀਗੇ, ਚਾਹੇ ਉਹ ਪੱਤਰਕਾਰ ਐਸੋਸੀਏਸ਼ਨਾਂ ਸੀਗੀਆਂ, ਚਾਹੇ ਉਹ ਵਪਾਰ ਮੰਡਲ ਵਾਲੇ ਸੀ, ਉਹਨਾਂ ਸਾਰਿਆਂ ਨਾਲ ਇਹਨਾਂ ਨੇ ਰਾਬਤਾ ਕੀਤਾ। ਉਹ ਤੋਂ ਬਾਅਦ ਉਸ ਰਾਬਤੇ ਤੋਂ ਬਾਅਦ ਜ਼ਿਲ੍ਹਾ ਪੱਧਰ ਤੇ ਇਹਨਾਂ ਸੰਸਥਾਵਾਂ ਨਾਲ, ਵੱਖੋ-ਵੱਖ ਯੂਨੀਅਨਾਂ ਨਾਲ, ਵੱਖੋ-ਵੱਖ ਸੰਗਠਨਾਂ ਨਾਲ ਇਹ ਰਾਬਤਾ ਕਰ ਰਹੀਆਂ ਨੇ ਕਿਸਾਨ ਜਥੇਬੰਦੀਆਂ ਜ਼ਿਲ੍ਹਾ ਪੱਧਰ ਤੇ। ਤੇ ਪਿੰਡ-ਪਿੰਡ ਗੁਰੂ ਘਰਾਂ ਰਾਹੀਂ ਅਨਾਉਂਸਮੈਂਟ ਕਰਾਈ ਜਾ ਰਹੀ ਆ। ਟੋਲ ਪਲਾਜ਼ਿਆਂ ਤੇ ਬੈਨਰ, ਬੱਸ ਅੱਡਿਆਂ ਤੇ ਬੈਨਰ ਲਾ ਕੇ ਲੋਕਾਂ ਨੂੰ ਕਿਹਾ ਜਾ ਰਿਹਾ ਕਿ 30 ਤਰੀਕ ਨੂੰ ਆਪਣੇ ਆਪ ਨੂੰ ਇਸ ਤਰ੍ਹਾਂ ਆਪਣੇ ਕੰਮਾਂ ਕਾਰਾਂ ਨੂੰ ਸੈਟਲ ਕਰੋਗੇ ਤਾਂ। ਪਰ ਫਿਰ ਵੀ ਜਿਨ੍ਹਾਂ ਦਾ ਕਿਤੇ ਬਹੁਤ ਜਾਣਾ ਜ਼ਰੂਰੀ ਹੁੰਦਾ, ਉਹ ਫਿਰ ਮੁਸ਼ਕਲ ਘੜੀ ਚ ਆ ਜਾਂਦੇ ਨੇ।
ਜੀ।
ਸੋ ਇਸ ਪ੍ਰਕਿਰਿਆ ਦੇ ਤਹਿਤ ਪਹਿਲਾਂ ਤੋਂ ਚੇਤਨ ਵੀ ਕੀਤਾ ਜਾ ਰਿਹਾ ਔਰ ਪਹਿਲਾਂ ਤੋਂ ਜਾਗਰੂਕ ਵੀ ਕੀਤਾ ਜਾ ਰਿਹਾ ਤਾਂ ਕਿ 30 ਤਰੀਕ ਦਾ ਸਫਲ ਬੰਦ, ਪੰਜਾਬ ਬੰਦ ਦਾ ਸੁਨੇਹਾ ਦਿੱਲੀ ਤੱਕ ਔਰ ਪੰਜਾਬ ਸਰਕਾਰ ਤੱਕ ਜਾਵੇ ਤੇ ਉਹ ਕਿਸਾਨਾਂ ਦੀ ਗੱਲ ਸੁਣਨ ਲਈ ਆਵੇ। ਇਹ ਕੋਸ਼ਿਸ਼ ਦੇ ਵਿੱਚ ਦੇਖਦੇ ਹਾਂ ਜਥੇਬੰਦੀਆਂ ਕਿੰਨਾ ਕਾਮਯਾਬ ਹੁੰਦੀਆਂ ਔਰ ਇਹਦੇ ਵਿੱਚ ਕੀ ਐਸਕੇਐਮ ਬਾਹਰੋਂ ਦੂਸਰਾ ਸਮਰਥਨ ਦੇਵੇਗਾ ਜਾਂ ਨਹੀਂ ਦੇਗਾ, ਇਹਦੇ ਉੱਤੇ ਵੀ ਅਜੇ ਨਜ਼ਰ ਹੈ।
ਜੀ ਜੀ। ਅਗਲੀ ਦੀਪਕ ਜੀ ਗੱਲ ਕਰਦੇ ਹਾਂ, ਦਿੱਲੀ ਦੇ ਵਿੱਚ ਚੋਣਾਂ ਨੇ, ਆਪ ਨੇ ਹੁਣ ਇਹ ਕਹਿ ਰਹੀ ਆਪ ਵੀ ਕਾਂਗਰਸ ਨੂੰ ਜਿਹੜਾ ਇੰਡੀਆ ਗੱਠਜੋੜ ਆ ਉਸ ਦੇ ਵਿੱਚੋਂ ਬਾਹਰ ਕਰੋ।
ਦੇਖੋ, ਵੈਸੇ ਤਾਂ ਅਰਵਿੰਦ ਕੇਜਰੀਵਾਲ ਰਾਜਨੀਤਿਕ ਚਾਲਾਂ ਦੇ ਮਾਹਰ ਨੇ।
ਕਿਸੇ ਸਮੇਂ ਉਹ ਇਸੇ ਕਾਂਗਰਸ ਦੇ ਖਿਲਾਫ ਭ੍ਰਸ਼ਟਾਚਾਰੀ ਵਿਰੋਧੀ ਮੁਹਿੰਮ ਚਲਾ ਕੇ ਸੱਤਾ 'ਚ ਆਏ।
ਸਹੀ ਗੱਲ।
ਤੇ ਫਿਰ ਉਸੇ ਕਾਂਗਰਸ ਨਾਲ ਜੱਫੀਆਂ ਵੀ ਪਾਈਆਂ, ਉਸੇ ਕਾਂਗਰਸ ਨਾਲ ਮਿਲ ਕੇ ਲੋਕ ਸਭਾ ਚੋਣਾਂ ਵੀ ਲੜ ਲਈਆਂ, ਇੰਡੀਆ ਗੱਠਜੋੜ 'ਚ ਵੀ ਚਲੇ ਗਏ। ਹੁਣ ਇਸ ਵਾਰ ਫਿਰ ਅੱਡੋ ਅੱਡ ਹੋਣ ਨੂੰ ਫਿਰਦੇ ਨੇ, ਫਿਰ ਇੱਕ ਦੂਏ ਨੂੰ ਭੰਡਣ ਲੱਗ ਪਏ ਨੇ। ਪਿਛਲੇ ਦਿਨੀ ਇਹਨਾਂ ਨੇ ਐਲਾਨ ਕੀਤਾ ਕੇਜਰੀਵਾਲ ਨੇ ਕਿ 1000 ਰੁਪਈਆ ਅਸੀਂ ਦਿੱਲੀ 'ਚ ਬੀਬੀਆਂ ਨੂੰ ਦੇਵਾਂਗੇ, ਹੁਣ ਤੋਂ ਸ਼ੁਰੂ ਕਰਨ ਜਾ ਰਹੇ ਹਾਂ, ਤੇ ਜਿੱਦਾਂ ਹੀ ਦੁਬਾਰਾ ਸਰਕਾਰ ਬਣ ਗਈ 2100 ਕਰ ਦਿਆਂਗੇ। ਤੇ 50 ਸਾਲ ਤੋਂ ਉੱਪਰ ਵਾਲੇ ਬਜ਼ੁਰਗਾਂ ਲਈ, 60 ਸਾਲ ਵਾਲੇ ਬਜ਼ੁਰਗਾਂ ਲਈ ਅਸੀਂ ਜੀ ਕਾਰਡ ਬਣਾ ਰਹੇ ਹਾਂ ਤੇ ਸਿਹਤ ਹਰ ਥਾਂ ਤੁਹਾਡੀ ਸਿਹਤ ਸਹੂਲਤਾਂ ਤੁਹਾਨੂੰ ਸਰਕਾਰੀ ਤੋਂ ਪ੍ਰਾਈਵੇਟ ਹਸਪਤਾਲ 'ਚ ਮੁਫਤ ਮਿਲਣਗੀਆਂ। ਇਹ ਪ੍ਰਚਾਰ ਕਰਦੇ ਸੀ ਕਿ ਅਚਾਨਕ ਇਹਨਾਂ ਦੇ ਮਹਿਲਾ ਤੇ ਬਾਲ ਵਿਕਾਸ ਵਿਭਾਗ ਨੇ ਅਖਬਾਰਾਂ 'ਚ ਇਸ਼ਤਿਹਾਰ ਜਾਰੀ ਕਰਤਾ ਕਿ ਜੀ ਸਰਕਾਰ ਦੀ ਜਿਹਦੀ ਮੁਖੀ ਆਤਸ਼ੀ ਹੈ, ਉਸ ਨੇ ਸਰਕਾਰ ਦੇ ਇਹਨਾਂ ਦੇ ਵਿਭਾਗ ਨੇ, ਕੇਜਰੀਵਾਲ ਦੀ ਸਰਕਾਰ ਦੇ ਵਿਭਾਗ ਨੇ ਇਸ਼ਤਿਹਾਰ ਜਾਰੀ ਕਰਤਾ ਕਿ ਜੀ ਸਰਕਾਰ ਦੀ ਅਜਿਹੀ ਕੋਈ ਯੋਜਨਾ ਨਹੀਂ 1000 2100 ਵਾਲੀ, ਇਹ ਐਵੇਂ ਝੂਠਾ ਪ੍ਰਚਾਰ ਹੈ, ਕਿਸੇ ਪਾਰਟੀ ਤੇ ਕਿਸੇ ਦੇ ਪ੍ਰਚਾਰ ਤੇ ਭਰੋਸਾ ਨਾ ਕਰੇ। ਇਸੇ ਤਰ੍ਹਾਂ ਸਿਹਤ ਮੰਤਰਾਲਾ ਇਹਨਾਂ ਦਾ ਹੈ, ਉਹਨੇ ਵੀ ਇਸ਼ਤਿਹਾਰ ਜਾਰੀ ਕਰਤਾ ਅਖਬਾਰਾਂ 'ਚ ਕਿ ਜੀ ਕੋਈ ਅਜਿਹਾ ਕਾਰਡ ਨਹੀਂ ਬਣ ਰਿਹਾ, ਕੋਈ ਅਜਿਹੀ ਯੋਜਨਾ ਨਹੀਂ। ਹੁਣ ਕੇਜਰੀਵਾਲ ਤੇ ਆਤਸ਼ੀ ਹੋਰੀ ਸਪਸ਼ਟ ਕਹਿ ਰਹੇ ਨੇ, ਜਾਂ ਆਮ ਖੁੱਲੀ ਅੱਖ ਨਾਲ ਦੇਖਣ ਤੇ ਵੀ ਇਹ ਲੱਗਦਾ ਕਿ ਕੀ ਇਹ ਕਾਰਾ ਬੀਜੇਪੀ ਨੇ ਕਰਾਇਆ, ਕਿਉਂਕਿ ਅੱਧੀ ਦਿੱਲੀ 'ਚ ਤਾਂ ਬੀਜੇਪੀ ਦਾ ਕਬਜ਼ਾ ਹੈਗਾ ਹੀ ਆ ਅਜੇ ਤੱਕ। ਤਾਂ ਇਹ ਜਿਹੜੇ ਨਾਂ ਤੇ ਲੜੇ ਸੀ ਕੇਜਰੀਵਾਲ, 3 ਵਾਰ ਮੁੱਖ ਮੰਤਰੀ ਬਣੇ, 2 ਕਾਰਜਕਾਲ ਵੀ ਪੂਰੇ ਕੀਤੇ ਕਿ ਜੀ ਹਾਂ ਦਿੱਲੀ ਨੂੰ ਅਸੀਂ ਪੂਰਨ ਸੂਬੇ ਦਾ ਦਰਜਾ ਦਿਵਾਉਣਾ, ਉਹਦੇ ਉੱਤੇ ਕਦੇ ਮੁਹਿੰਮ ਹੀ ਨਹੀਂ ਚਲਾਈ ਮੁੜ ਕੇ, ਉਹਦੇ ਉੱਤੇ ਕੋਈ ਚਾਰਜ ਕੀਤੀ ਹੋਣੀ। ਸੋ ਅੱਧੀ ਕੁ ਦਿੱਲੀ ਤੇ ਉਹਨਾਂ ਦਾ ਕੰਟਰੋਲ ਵੀ ਹੈ, ਪਰ ਵਿਭਾਗ ਇਹਨਾਂ ਕੋਲ, ਮੁਲਾਜ਼ਮ ਇਹਨਾਂ ਕੋਲ, ਅਫਸਰ ਇਹਨਾਂ ਦੇ, ਉਹ ਅਜਿਹਾ ਕਿਉਂ? ਕੀ ਐਲਜੀ ਦੇ ਕਹੇ ਤੇ, ਕੀ ਅਮਿਤ ਸ਼ਾਹ ਦੇ ਕਹੇ ਤੇ, ਕੀ ਕੇਂਦਰ ਸਰਕਾਰ ਦੇ ਕਹੇ ਤੇ ਉਹਨਾਂ ਨੇ ਇਸ਼ਤਿਹਾਰ ਜਾਰੀ ਕੀਤੇ? ਪਹਿਲੀ ਨਜ਼ਰ ਇਹ ਲੱਗਦਾ ਲੋਕਾਂ ਨੂੰ ਕਿ ਵੀ ਕੇਜਰੀਵਾਲ ਲੋਕਾਂ ਨੂੰ ਦੇਣਾ ਚਾਹੁੰਦਾ ਸੀ, ਉਹਨਾਂ ਨੇ ਦਵਾਤਾ। ਪਰ ਜਿਹੜੇ ਰਾਜਨੀਤਿਕ ਮਾਹਰ ਨੇ, ਉਹ ਚਾਲਾਂ ਦੇ ਮਾਹਰ ਨੇ, ਉਹ ਕਹਿੰਦੇ ਵੀ ਇਹ ਕੇਜਰੀਵਾਲ ਦਾ ਆਪਣਾ ਹੀ ਤਰੀਕਾ ਵੀ ਹੋ ਸਕਦਾ ਕਿ ਆਪ ਹੀ ਇਸ਼ਤਿਹਾਰ ਦਵਾਤੇ ਹੋਣ ਤਾਂ ਕਿ ਯੋਜਨਾਵਾਂ ਚਰਚਾ ਚ ਆ ਜਾਣ ਤੇ ਲੋਕ ਕਹਿਣ ਦੇਖੋ ਜੀ ਸਾਨੂੰ ਮਿਲਣ ਵਾਲੀਆਂ ਸਹੂਲਤਾਂ ਬੀਜੇਪੀ ਕਿਵੇਂ ਖੋਹਣਾ ਚਾਹੁੰਦੀ ਆ, ਵਿਚਾਰਾ ਬਣ ਜਾਵੇ ਕੇਜਰੀਵਾਲ।
ਠੀਕ ਹੈ
ਤੇ ਇਹ ਵੀ ਚਰਚਾਵਾਂ ਜ਼ੋਰ ਫੜ ਰਹੀਆਂ। ਇਹ ਸਭ ਦੇ ਦਰਮਿਆਨ ਜਦੋਂ ਹੁਣ ਇਹ ਤੈਅ ਹੋਇਆ ਕਿ ਦਿੱਲੀ 'ਚ ਕੱਲਿਆਂ ਕੱਲਿਆਂ ਲੜਨਾ, ਇੰਡੀਆ ਗੱਠਜੋੜ 'ਚ ਰਹਿੰਦਿਆਂ ਕਾਂਗਰਸ ਨਾਲ ਨਹੀਂ ਲੜੂਗੀ, ਤਾਂ ਅਜੇ ਮਾਕਨ ਹੋਰਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਬੀਜੇਪੀ ਖਿਲਾਫ ਵੀ, ਕੇਜਰੀਵਾਲ ਖਿਲਾਫ ਵੀ, ਕਿਉਂਕਿ ਅਗਲਿਆਂ ਨੇ ਵੀ ਮਾਹੌਲ ਤਾਂ ਬਣਾਉਣਾ, ਵੋਟਾਂ ਲੈਣੀਆਂ, ਚਾਹੇ ਵੋਟਾਂ ਨਾ ਹੀ ਪੈਂਦੀਆਂ ਹੁਣ ਕਾਂਗਰਸ ਨੂੰ ਦਿੱਲੀ 'ਚ, ਹੋ ਸਕਦਾ ਪਿਛਲੀ ਵਾਰ ਨਾਲੋਂ 2-4 ਵੱਧ ਪੈ ਜਾਣ ਇਸ ਵਾਰ, ਪਰ ਫਿਰ ਵੀ ਜੋ ਸਥਿਤੀ ਹੈ ਉਹਨਾਂ ਦੀ ਅਜੇ ਵੀ ਮਜ਼ਬੂਤ ਨਹੀਂ ਦਿਖਦੀ। ਉੱਥੇ ਮੁਕਾਬਲਾ ਲੋਕ ਬੀਜੇਪੀ ਔਰ ਆਮ ਆਦਮੀ ਪਾਰਟੀ 'ਚ ਦੇਖ ਰਹੇ ਨੇ, ਬੀਜੇਪੀ ਕੋਲ ਅਜੇ ਲੈ ਦੇ ਕੇ ਕੋਈ ਚਿਹਰਾ ਨਹੀਂ ਹੈਗਾ। ਪਰ ਹਾਂ, ਇੱਧਰ ਕਾਂਗਰਸ ਦੇ ਅਜੇ ਮਾਕਨ ਨੇ ਜਦੋਂ ਇਹ ਕਿਹਾ ਵੀ ਕਿ ਜੇ ਦੁਨੀਆ ਦੇ ਵਿੱਚ ਤੁਸੀਂ ਕੇਜਰੀਵਾਲ ਨੂੰ ਪਰਿਭਾਸ਼ਿਤ ਕਰਨਾ ਹੋਵੇ ਇੱਕ ਲਾਈਨ 'ਚ ਤਾਂ ਉਹਨੂੰ ਤੁਸੀਂ ਫਰਜ਼ੀਵਾਲ ਕਹਿ ਸਕਦੇ ਹੋ, ਉਹ ਤੋਂ ਵੱਡਾ ਕੋਈ ਫਰਜ਼ੀਵਾੜਾ ਕਰਨ ਵਾਲਾ ਬੰਦਾ ਨਹੀਂ। ਤੇ ਇਸ ਗੱਲ ਤੇ ਇਹ ਤਬਕ ਹੋ ਗਏ, ਕਹਿੰਦੇ ਨਹੀਂ ਜੀ, ਜਾਂ ਤਾਂ ਮਤਲਬ ਕਿ ਮਾਫੀ ਮੰਗੇ ਕਾਂਗਰਸ, ਅਜੇ ਮਾਕਨ ਨੂੰ ਬਾਹਰ ਕਰੇ, ਨਹੀਂ ਕਾਂਗਰਸ ਨੂੰ ਇੰਡੀਆ ਗੱਠਜੋੜ ਚੋਂ ਬਾਹਰ ਕੱਢਿਆ ਜਾਵੇ। ਕਾਂਗਰਸੀ ਕਹਿੰਦੇ ਬਣਾਈ ਅਸੀਂ ਇੰਡੀਆ ਗੱਠਜੋੜ, ਤੈਨੂੰ ਮਸਾਂ ਸ਼ਾਮਲ ਕੀਤਾ ਤੇ ਸਾਨੂੰ ਬਾਹਰ ਕੱਢੇਗਾ। ਹੁਣ ਇਸ ਸਥਿਤੀ ਤੇ ਆ ਗਈ ਇਹਨਾਂ ਦੀ ਤਕਰਾਰ।
ਸੋ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਕੀ ਇਹਦੇ ਨਾਲ ਕੇਜਰੀਵਾਲ ਖੁਦੇ ਕਾਂਗਰਸ ਨੂੰ ਚਰਚਾ 'ਚ ਲਿਆ ਰਿਹਾ, ਪਰ ਕੇਜਰੀਵਾਲ ਨੂੰ ਇਹ ਵੀ ਪਤਾ ਕਿ ਜੇ ਕਾਂਗਰਸ ਗਾਂਹ ਵਧੀ ਤਾਂ ਨੁਕਸਾਨ ਮੇਰਾ ਹੋਣਾ। ਚਾਹੇ ਉਹ ਜਿੱਤਣ ਵਾਲੀ ਸਥਿਤੀ 'ਚ ਨਾ ਆਵੇ, ਉੱਥੇ 4 ਵੋਟਾਂ ਜੇ ਵੱਧ ਪੈ ਗਈਆਂ ਤਾਂ ਨੁਕਸਾਨ ਇਹਦਾ। ਸੋ ਬੀਜੇਪੀ ਔਰ ਇਹਨਾਂ ਤਾਂ ਵੋਟ ਦਾ ਸਿੱਧਾ ਵੰਡ ਹੈਗੀ ਹੈ। ਸੋ ਕੇਜਰੀਵਾਲ ਹੋਰੀ ਹੁਣ ਕੀ ਨਵੀਂ ਕੋਈ ਚਾਲ ਖੇਡਣਗੇ, ਨਵਾਂ ਕੁਝ, ਸਾਰਾ ਕੁ ਦੇਖਣ ਦਾ ਵਰਤਾਰਾ। ਪਰ ਪੰਜਾਬ ਲਵਾਰਸ ਜ਼ਰੂਰ ਹੈ ਜੀ ਅਗਲੇ 1.5 ਮਹੀਨੇ ਲਈ। ਨਵੇਂ ਸਾਲ ਤੋਂ 1 ਜਨਵਰੀ ਤੋਂ ਸਾਡੇ ਸਾਰੇ ਕੈਬਨਿਟ ਵਾਲਿਆਂ ਨੇ, ਸਾਰੇ ਐਮਐਲਏ ਨੇ, ਆਮ ਆਦਮੀ ਪਾਰਟੀ ਦਿਆਂ ਨੇ, ਇਹਨਾਂ ਦੇ ਜ਼ਿਲ੍ਹਾ ਪੱਧਰ ਦੇ ਲੀਡਰਾਂ ਵਰਕਰਾਂ ਨੇ ਬੋਰੀ ਬਿਸਤਰਾ ਚੱਕ ਕੇ ਦਿੱਲੀ ਚਲਾ ਜਾਣਾ, ਗਲੀ ਗਲੀ ਮੁਹੱਲਾ ਮੁਹੱਲਾ ਗਾਉਣਾ, ਫਿਰ ਕੇਜਰੀਵਾਲ ਦੀ ਫੋਟੋ ਵਾਲਾ ਪੋਸਟਰ ਹਰ ਘਰ ਨੂੰ ਫੜਾਉਣਾ। ਕੋਈ ਇਹਨਾਂ ਨੂੰ ਜਾਣੇ, ਕੋਈ ਪਛਾਣੇ ਨਾ ਪਛਾਣੇ, ਇਹਨਾਂ ਨੇ ਆਪਣਾ ਬਾਜਾ ਇਸ ਲਈ ਵਜਾਉਣਾ ਤਾਂ ਕਿ ਗਾਂਹ ਨੂੰ ਸਾਨੂੰ ਐਮਐਲਏ ਲਈ ਟਿਕਟ ਮਿਲ ਜਾਵੇ।
ਮਿਲ ਜਾਵੇ। ਵਾਰਡ ਦੇ ਲਈ ਹੁਣ ਇਹ ਵੋਟਾਂ ਇਕੱਠੀਆਂ ਕਰਨਗੇ। ਸੋ ਇਹ ਕੁਛ ਜਿਹੜਾ ਕੈਬਨਿਟ ਦਾ ਹਾਲ ਹੋਵੇਗਾ। ਬਹੁਤ ਬਹੁਤ ਧੰਨਵਾਦ ਦੀਪਕ ਸ਼ਰਮਾ ਜੀ, ਬੜੀ ਮਿਹਰਬਾਨੀ। ਮਿਲਦੇ ਹਾਂ ਅਗਲੀ ਵਾਰੀ। ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।